ਨਹੀਂ, ਮੈਨੂੰ ਪੁਲਿਸ ਵੱਲੋਂ ਤਾਂ ਕੋਈ ਉਮੀਦ ਨਹੀਂ ਹੈਗੀ, ਪਰ ਮੇਰੀ ਸਾਰੇ ਨਿਹੰਗ ਸਿੰਘਾਂ ਨੂੰ ਅਤੇ ਸਾਰੀਆਂ ਜਥੇਬੰਦੀਆਂ ਨੂੰ, ਕਲੱਬਾਂ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਪਲੀਜ਼ ਮੇਰਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਜੇ ਅਸੀਂ ਗਰੀਬ ਹਾਂ ਤਾਂ ਮੈਨੂੰ ਲੱਗਦਾ ਸਾਡੇ ਨਾਲ ਧੱਕਾ ਹੀ ਹੋ ਰਿਹਾ ਅਤੇ ਧੱਕਾ ਹੀ ਕਰਨਗੇ, ਅਤੇ ਮੈਂ ਸਾਰਿਆਂ ਤੋਂ ਸਾਥ ਦੀ ਉਮੀਦ ਰੱਖਦੀ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Pb newstv ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਅੱਜ ਆਪਾਂ ਜ਼ਿਲ੍ਹਾ ਮੋਗੇ ਦੇ ਪਿੰਡ ਮਾਛੀਕੇ ਖੜੇ ਆ, ਜਿੱਥੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ। ਜਸਪ੍ਰੀਤ ਨਾਮ ਦੀ ਕੁੜੀ ਜਿਹੜੀ ਦੋ ਸਾਲ ਹੋ ਗਏ ਵਿਆਹੀ ਗਈ ਸੀਗੀ, ਤਾਂ ਜਿਹਦਾ ਕਿ ਹੁਣ ਘਰਦਿਆਂ ਨੇ ਜਿੱਥੇ ਵਿਆਹੀ ਗਈ ਸੀਗੀ ਉੱਥੋਂ ਉਹਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ। ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ ਹੈ, ਆਪਾਂ ਸਾਰੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਾਂਗੇ। ਆਜੋ।
ਮੇਰੀ ਮੈਰਿਜ ਪੰਦਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਹੋਈ ਸੀ, ਮਤਲਬ ਦੋ ਸਾਲ ਹੋਣ ਵਾਲੇ ਆ।
ਜੀ। ਹੂੰ।
ਹਾਂਜੀ।
ਅਹ ਰਿਸ਼ਤਾ ਜਿਹੜਾ ਤੇਰੇ ਸਹੁਰੇ ਪਰਿਵਾਰ ਨੇ ਕੀ ਕਹਿ ਕੇ ਲਿਆ ਸੀ ਤੁਹਾਡਾ?
ਸਰ, ਉਹਨਾਂ ਨੇ ਇਹ ਕਿਹਾ ਸੀਗਾ ਕਿ ਸਾਨੂੰ ਬੈਂਡਾਂ ਵਾਲੀ ਕੁੜੀ ਚਾਹੀਦੀ ਹੈ ਕਿ ਅਸੀਂ ਆਪਦਾ ਮੁੰਡਾ ਬਾਹਰ ਭੇਜਣਾ।
ਹੂੰ। ਹੂੰ।
ਹਾਂਜੀ।
ਕਿੰਨੇ ਬੈਂਡ ਆਏ ਹੋਏ ਸੀ ਤੁਹਾਡੇ?
ਮੇਰੇ ਓਵਰਆਲ ਸਿਕਸ ਸੀਗੇ ਉਸ ਟਾਈਮ 'ਤੇ।
ਹੂੰ।
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ, ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗਦੀ ਸੀ ਅਤੇ ਉਹਨਾਂ ਨੇ ਫਿਰ ਇਸ ਤੋਂ ਬਾਅਦ ਕਹਿਣ ਲੱਗ ਗਏ ਕਿ ਨਹੀਂ, ਅਸੀਂ ਕੈਨੇਡਾ ਭੇਜਣਾ, ਵੀ ਤੂੰ ਤੈਨੂੰ ਹੋਰ ਬੈਂਡ ਚਾਹੀਦੇ ਆ।
ਹੂੰ। ਹੂੰ। ਜੀ, ਜਿਹੜਾ ਡਿਸਪਿਊਟ ਪੈ ਗਿਆ ਤੁਹਾਡੇ ਵਿੱਚ ਕਿ ਵਿਆਹ ਤੋਂ ਕਿੰਨੇ ਚਿਰ ਬਾਅਦ ਪੈ ਗਿਆ ਸੀ?
ਉਹ ਤਾਂ ਸਰ ਤਿੰਨ ਕੁ ਮਹੀਨਿਆਂ ਬਾਅਦ ਹੀ ਪੈਣ ਲੱਗ ਗਿਆ ਸੀ। ਮਤਲਬ ਮੈਂ ਜਿਵੇਂ ਤੁਹਾਨੂੰ ਪਤਾ ਮੇਰੀ ਫੈਮਿਲੀ ਇੰਨੀ ਜੋਗੀ ਹੈ ਨਹੀਂ ਸੀ, ਮੈਨੂੰ ਕੋਈ ਦਾਜ ਵਗੈਰਾ ਨਹੀਂ ਦਿੱਤਾ ਸੀ ਉਹਨਾਂ ਨੇ, ਅਤੇ ਉਹ ਮੇਰੇ ਤੋਂ ਉਸ ਚੀਜ਼ ਦੀ ਮੰਗ ਕਰਨ ਲੱਗ ਗਏ ਸੀਗੇ ਅਤੇ ਮੈਂ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਆਪਦੀ ਫੈਮਿਲੀ ਨੂੰ ਕਹਿ, ਪਰ ਮੈਂ ਕਹਿੰਦੀ ਨਹੀਂ ਸੀ, ਤਾਂ ਫਿਰ ਮੇਰੇ ਨਾਲ ਉਹ ਕੁੱਟਮਾਰ ਕਰਦੇ ਸੀ।
ਹੂੰ। ਹੂੰ।
ਪਰ ਮੈਂ ਉਦੋਂ ਮਤਲਬ ਚੁੱਪ ਰਹੀ ਵੀ ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਸੁਧਰ ਜਾਣਗੇ।
ਹੂੰ। ਹੂੰ। ਹੂੰ।
ਉਦੋਂ ਮੇਰਾ ਮਤਲਬ ਮੈਨੂੰ ਉਸ ਉਸ ਟਾਈਮ ਹੀ ਪਤਾ ਲੱਗਿਆ ਸੀ ਜਿਹੜਾ ਮੇਰਾ ਘਰ ਵਾਲਾ ਵੀ ਉਹ ਡਰੱਗਸ ਵਗੈਰਾ ਲੈਂਦਾ, ਅਤੇ ਮੈਨੂੰ ਨਹੀਂ ਪਤਾ ਉਹ ਕੀ ਖਾਂਦਾ ਸੀ ਕੀ ਨਹੀਂ।
ਹੂੰ।
ਉਹ ਸਾਰਾ ਦਿਨ ਹੀ ਬਾਹਰ ਹੀ ਰਹਿੰਦਾ ਸੀ ਅਤੇ ਘਰੇ ਤਾਂ ਉਹਨੇ ਵੜਨਾ ਹੀ ਬਾਰਾਂ ਇੱਕ ਵਜੇ ਹੁੰਦਾ ਸੀਗਾ।
ਹੂੰ।
ਅਤੇ ਮੈਨੂੰ ਫਿਰ ਮੇਰਾ ਜਿਹੜਾ ਸਹੁਰਾ ਸੀ ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਪੰਜ ਵਜੇ ਉੱਠ।
ਹੂੰ।
ਮੇਰੇ ਸਿਰਹਾਣੇ ਆ ਕੇ ਖੜ੍ਹ ਜਾਂਦੇ ਸੀ ਵੀ ਤੂੰ ਉੱਠਦੀ ਨਹੀਂ ਪੰਜ ਵਜੇ।
ਹੂੰ।
ਜਦੋਂ ਉਹਨਾਂ ਦਾ ਮੁੰਡਾ ਵੜਦਾ ਹੀ ਘਰੇ ਇੱਕ ਦੋ ਵਜੇ ਸੀ ਅਤੇ ਫਿਰ ਮੈਂ ਪੰਜ ਵਜੇ ਕਿਵੇਂ ਉੱਠਦੀ?
ਹੂੰ। ਹੂੰ।
ਉਸ ਚੀਜ਼ ਨੂੰ ਲੈ ਕੇ ਉਹ ਮੇਰੇ ਨਾਲ ਬਹੁਤ ਕਲੇਸ਼ ਕਰਦੇ ਹੁੰਦੇ ਸੀ, ਮੈਨੂੰ ਤਾਨੇ ਮਾਰਦੇ ਸੀ, ਕੁੱਟਦੇ ਮਾਰਦੇ ਹੁੰਦੇ ਸੀ।
ਹੂੰ। ਕਿਸ ਤਰ੍ਹਾਂ ਦੇ ਤਾਨੇ ਮਾਰਦੇ ਸੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਲੀਜ਼, ਇੱਕ ਮਿੰਟ। ਜਦੋਂ ਸਵਾਲ ਕਰਦੇ ਹਨਾ ਪੁੱਤ, ਅ, ਇੱਧਰ ਵਨ ਬਾਏ ਵਨ ਦੇਖਣਾ, ਸਾਰੇ ਚੈਨਲਾਂ ਤੇ ਚੱਲਣੇ, ਠੀਕ ਹੈ?
ਹਾਂ।
ਓਕੇ।
ਕੈਮਰਾ ਇੱਧਰ ਮੂੰਹ ਰੱਖਣਾ, ਠੀਕ ਹੈ?
ਓਕੇ।
ਹਾਂਜੀ, ਮਾਈਕ ਸਾਰੇ ਇੱਥੇ ਹੀ ਰੱਖਿਓ ਤੁਸੀਂ, ਇੱਧਰੋਂ ਕਰੀ ਚੱਲੋ। ਹਾਂਜੀ ਸਰ।
ਓਕੇ, ਕਿ ਕਿਸ ਤਰ੍ਹਾਂ ਦੇ ਤਾਨੇ ਮਾਰਦੇ ਸੀ ਪੁੱਤ?
ਵੀ ਤੂੰ ਤੇਰੇ ਘਰ ਘਰਦਿਆਂ ਕੋਲ ਕੁਛ ਹੈ ਨਹੀਂ, ਅਸੀਂ ਮਤਲਬ ਇੰਨੇ ਅਮੀਰ ਹਾਂ। ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਫਿਰ ਤੁਸੀਂ ਇਹ ਚੀਜ਼ ਪਹਿਲਾਂ ਦੇਖਣੀ ਸੀ, ਵੀ ਹੁਣ ਇਹ ਚੀਜ਼ਾਂ ਦਾ ਫਾਇਦਾ ਨਹੀਂ ਹੈਗਾ, ਵੀ ਤੁਸੀਂ ਉਦੋਂ ਆਉਂਦੇ ਹੁੰਦੇ ਸੀ ਮੇਰੇ ਘਰੇ, ਵੀ ਮੇਰਾ ਘਰ ਦੇਖ ਲੈਂਦੇ ਪਹਿਲਾਂ, ਵੀ ਹੁਣ ਤੁਸੀਂ ਮੈਨੂੰ ਤਾਨੇ ਮਾਰਦੇ ਹੋ।
ਹੂੰ। ਹੂੰ। ਹੂੰ।
ਡਿਸਪਿਊਟ ਕਿਹੜੀ ਗੱਲ ਤੋਂ ਪਿਆ ਸੀ? ਕਿੱਥੋਂ ਉਹ ਜਿਹੜਾ ਡਿਸਪਿਊਟ ਵਧਿਆ?
ਸਟਾਰਟਿੰਗ 'ਚ ਤਾਂ ਇਹ ਚੀਜ਼ਾਂ ਹੀ ਹੁੰਦੀਆਂ ਸੀ ਵੀ ਉਹ ਮੈਨੂੰ ਇਹ ਚੀਜ਼ ਪਤਾ ਨਹੀਂ ਸੀ ਵੀ ਉਹ ਡਰੱਗਸ ਲੈਂਦਾ ਸੀ, ਅਤੇ ਮੈਂ ਉਸ ਚੀਜ਼ 'ਤੇ ਜਦੋਂ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀਗੀ ਤਾਂ ਉਸ ਚੀਜ਼ ਤੋਂ ਸਟਾਰਟਿੰਗ ਉਸ ਚੀਜ਼ ਤੋਂ ਹੋਈ ਸੀਗੀ ਅਤੇ ਬਾਅਦ 'ਚ ਫਿਰ ਇਸ ਤੋਂ ਬਾਅਦ ਮੈਨੂੰ ਜਦੋਂ ਉਹਦੇ ਦੂਜੇ ਵਿਆਹ ਦਾ ਪਤਾ ਲੱਗਿਆ ਸੀ।
ਕਿਵੇਂ ਪਤਾ ਲੱਗਿਆ?
ਉਹ ਮੈਂ ਸਨੈਪ ਉਹਦਾ ਫੋਨ ਮੇਰੇ ਹਸਬੈਂਡ ਦਾ ਮੇਰੇ ਕੋਲ ਸੀਗਾ ਅਤੇ ਉਹਦੇ ਸਨੈਪਚੈਟ 'ਤੇ ਕੁੜੀ ਦੀ ਕਾਲ ਆਈ, ਦਿਵਿਆ ਲਾਂਬਾ ਨਾਮ ਸੀ ਕੁੜੀ ਦਾ।
ਜੀ।
ਉਹ ਮੈਂ ਰਿਸੀਵ ਕੀਤੀ ਤਾਂ ਉਹਨੇ ਮੈਨੂੰ ਪੁੱਛਿਆ, ਕਹਿੰਦੀ ਤੁਸੀਂ ਕੌਣ? ਮੈਂ ਉਹਨੂੰ ਕਿਹਾ ਵੀ ਮੈਂ ਉਹਦੀ ਵਾਈਫ ਹਾਂ। ਕਹਿੰਦੀ ਮੈਂ ਵੀ ਵਾਈਫ ਹਾਂ। ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ? ਤਾਂ ਉਹਨੇ ਮੈਨੂੰ ਮੈਰਿਜ ਸਰਟੀਫਿਕੇਟ ਭੇਜਿਆ ਸੀਗਾ। ਉਹ ਮੇਰੇ 'ਚ ਇੰਨੀ ਹਿੰਮਤ ਨਹੀਂ ਹੋਈ ਕਿ ਮੈਂ ਸੇਵ ਕਰ ਲਾਂ ਜਾਂ ਕਿਸੇ ਨੂੰ ਫੋਰਵਰਡ ਕਰਦਾਂ, ਬਟ ਮੈਂ ਉਹ ਫਟ ਫਟਾਫਟ ਉਸ ਚੀਜ਼ ਨੂੰ ਪੜ੍ਹਿਆ, ਯਾਦ ਕੀਤਾ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਉਸ ਟਾਈਮ ਅਤੇ ਉਹ ਸਾਫ਼ ਮੁੱਕਰ ਗਏ ਸੀ, ਕਹਿੰਦੇ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਜਿਹੜੀ ਤੁਸੀਂ ਲਾਈਵ ਵੀਡੀਓ ਪਾਈ ਹੈ, ਕਿੰਨੇ ਟਾਈਮ ਬਾਅਦ ਪਾਈ ਸੀ ਇੱਥੇ ਲਾਈਵ ਹੋ ਕੇ?
ਉਹ ਮੈਂ ਮੇਰੇ ਕੇਸ ਤੋਂ ਦੋ ਤਿੰਨ ਮਹੀਨਿਆਂ ਬਾਅਦ ਪਾਈ ਆ।
ਹੂੰ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਜਦੋਂ ਤੁਸੀਂ ਐਸਐਸਪੀ ਦਫ਼ਤਰ ਗਏ ਸੀ?
ਜੇ
ਉਹ ਇਹ ਚੀਜ਼ ਕਹਿੰਦੇ ਸੀਗੇ ਕਿ ਇਕੱਲਾ ਵੀ ਮੁੰਡੇ 'ਤੇ ਹੀ ਪਰਚਾ ਹੋ ਸਕਦਾ ਕਿਉਂਕਿ ਉਹਦੇ ਡੈਡੀ ਨੇ ਉਹਨੂੰ ਬੇਦਖਲ ਕਰਤਾ, ਪਰ ਮੈਂ ਇਹ ਚੀਜ਼ ਕਹਿੰਦੀ ਹਾਂ ਵੀ ਸਾਰਾ ਕਸੂਰ ਤਾਂ ਉਹਦੇ ਡੈਡੀ ਦਾ ਹੀ ਆ, ਕਿਉਂਕਿ ਪਹਿਲਾਂ ਵੀ ਉਹਨੇ ਉਹਨਾਂ ਨੇ ਮਤਲਬ ਜਿਹੜਾ ਪਹਿਲਾਂ ਮੈਰਿਜ ਹੋਈ ਆ ਉਹ 'ਚ ਵੀ ਸਾਈਨ ਕੀਤੇ ਹੋਏ ਆ ਅਤੇ ਮੇਰੇ ਵਾਲੀ 'ਚ ਵੀ ਕੀਤੇ ਹੋਏ ਆ। ਜਦੋਂ ਉਹਨਾਂ ਨੂੰ ਇਹ ਚੀਜ਼ ਪਤਾ ਸੀ ਸਾਡਾ ਮੁੰਡਾ ਵਿਆਹਿਆ ਹੋਇਆ ਅਤੇ ਮੇਰੇ ਮੇਰੇ ਨਾਲ ਕਿਉਂ ਕਰਵਾਇਆ, ਫਿਰ ਮੇਰੀ ਜ਼ਿੰਦਗੀ ਕਾਹਤੋਂ ਖਰਾਬ ਕੀਤੀ?
ਜਿਹੜਾ ਰਿਸ਼ਤਾ ਤੁਹਾਡਾ ਹੋਇਆ ਸੀ, ਇੱਕ ਤਾਂ ਆਪਾਂ ਪੇਪਰ 'ਚ ਕਢਾ ਦਿੰਦੇ ਆ ਵੀ ਕੁੜੀ ਬੈਂਡਾਂ ਵਾਲੀ ਹੈ, ਜੇ ਕੋਈ ਪੈਸੇ ਲਾਉਣ ਦਾ ਚਾਹਵਾਨ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ। ਇੱਕ ਰਿਸ਼ਤਾ ਆਪਣਾ ਕੋਈ ਗੁਆਂਢੀ, ਤਾਇਆ, ਚਾਚਾ ਜਾਂ ਭੂਆ, ਫੱਫੀ, ਮੰਮੀ ਕੋਈ ਕਰਾਉਂਦੀ ਹੁੰਦੀ, ਤੁਹਾਡਾ ਰਿਸ਼ਤਾ ਕਿਵੇਂ ਹੋਇਆ ਸੀ ਉਹ?
ਰਿਸ਼ਤਾ ਮੇਰਾ ਮੇਰੇ ਮੰਮਾ ਕਿਸੇ ਦੇ ਘਰੇ ਕੰਮ ਕਰਦੇ ਸੀਗੇ ਅਤੇ ਉਹਨਾਂ ਮੰਮਾ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਅੱਗੇ ਮੇਰੀ ਫੋਟੋ ਕਿਸੇ ਨੂੰ ਭੇਜੀ। ਉਹ ਸੀਗਾ ਵੀ ਮੇਰੇ ਜਿਹੜਾ ਡੈਡੀ ਸੀਗਾ ਉਹ ਸਹੁਰਾ ਸਾਹਿਬ ਉਹ ਉਹਦੀ ਭੂਆ ਦੇ ਮੁੰਡੇ ਨੇ ਕਰਵਾਇਆ ਸੀਗਾ।
ਹੂੰ ਜਦੋਂ ਰਿਸ਼ਤੇ ਵਿੱਚ ਅ, ਤੁਹਾਡੇ ਅ, ਜਾਣੀ ਕਿ ਤਰੇੜ ਪੈ ਗਈ, ਉਦੋਂ ਬਾਅਦ ਉਹ ਵਿਚੋਲੇ ਨੂੰ ਸੱਦਿਆ ਵੀ ਆਹ ਗੱਲਬਾਤ ਆ, ਤੁਸੀਂ ਵੀ ਸਾਨੂੰ ਜਿਹੜਾ ਸਹੁਰਾ ਸਾਹਿਬ ਆ ਮੈਨੂੰ ਇਦਾਂ ਬੋਲ ਰਿਹਾ, ਮੁੰਡਾ ਪਹਿਲਾਂ ਵਿਆਹ ਸੀ, ਤੂੰ ਸਾਥੋਂ ਓਹਲਾ ਕਿਉਂ ਰੱਖਿਆ, ਇਹ ਗੱਲ ਦਾ ਸਾਡੇ ਕੋਲ ਪਹਿਲਾਂ ਜਾਗਰ ਕਿਉਂ ਨਾ ਕਰੀ, ਇਹ ਵਿਚੋਲਾ ਸਾਨੂੰ ਗੱਲ ਕਰੀ ਤੁਸੀਂ ਕੋਈ?
ਸਰ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਵਿਆਹ ਤੋਂ ਬਾਅਦ।
ਹੂੰ
ਉਹਨਾਂ ਨੇ ਬਸ ਆਉਣਾ ਜਾਣਾ ਹੀ ਛੱਡਤਾ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ, ਜਦ ਕਿ ਵਿਚੋਲੇ ਦੀ ਇਹ ਰਿਸਪੋਂਸੀਬਿਲਟੀ ਹੁੰਦੀ ਹੈ ਕਿ ਕੁੜੀ ਦਾ ਮਤਲਬ ਸਾਰ ਲਈ ਜਾਵੇ। ਮੇਰੀ ਕਿਸੇ ਨੇ ਸਾਰ ਨਹੀਂ ਲਈ ਸੀ।
ਹੂੰ ਹੂੰ ਕੋਈ ਪਿੰਡ ਦੀ ਪੰਚਾਇਤ ਇਕੱਠੀ ਹੁੰਦੀ ਆ, ਜਦੋਂ ਗੱਲ ਡਿਸਪਿਊਟ ਪੈ ਜਾਂਦਾ, ਆਪਣੇ ਪਿੰਡ ਦੇ ਸਰਪੰਚ, ਨੰਬਰਦਾਰ, ਮੋਹਤਬਰ ਵਿਅਕਤੀ ਇਕੱਠੇ ਕਰਕੇ ਘਰੇ ਲੈ ਕੇ ਜਾਂਦੇ ਆ, ਕੋਈ ਪੰਚਾਇਤ ਇਕੱਠੀ ਹੋਈ ਤੁਹਾਡੀ?
ਹਾਂਜੀ, ਇੱਧਰੋਂ ਮੇਰੇ ਹੀ ਹੁੰਦੇ ਸੀ, ਉਹਨਾਂ ਵੱਲੋਂ ਕੋਈ ਨਹੀਂ ਹੁੰਦਾ ਸੀਗਾ।
ਹੂੰ
ਉਹ ਕਹਿ ਦਿੰਦੇ ਸੀ ਵੀ ਉਹ ਕਹਿਣਾ ਤਾਂ ਕੀ, ਉਹ ਬਸ ਮਤਲਬ ਗਲਤ ਹੁੰਦੇ ਸੀ, ਉਹਨਾਂ ਨੂੰ ਪਤਾ ਸੀ ਅਸੀਂ ਗਲਤ ਹਾਂ, ਸਾਡੀ ਬੇਇੱਜ਼ਤੀ ਹੋਊਗੀ।
ਹੂੰ
ਸਗੋਂ ਮੇਰੀ ਜਿਹੜੇ ਜਾਂਦੇ ਸੀ ਉਹਨਾਂ ਨੂੰ ਵੀ ਬਹੁਤ ਗਲਤ ਬੋਲਦੇ ਹੁੰਦੇ ਸੀ।
ਜਿਹੜਾ ਲੜਕੇ ਦਾ ਫਾਦਰ ਆ, ਉਹ ਕੀ ਕੰਮ ਕਰਦਾ?
ਚੰਡੀਗੜ੍ਹ ਪੁਲਿਸ 'ਚ ਆ, ਮੈਨੂੰ ਐਂ ਨਹੀਂ ਪਤਾ ਵੀ ਉਹਨਾਂ ਦੀ ਪੋਸਟ ਕਿਹੜੀ ਆ। ਮੈਂ
ਕੀ ਲੱਗਦਾ ਕਿ ਜਿਹੜੀ ਕਾਰਵਾਈ ਨਹੀਂ ਹੋਈ, ਪੁਲਿਸ ਹੋਣ ਕਰਕੇ ਹੀ ਹੋ ਸਕਦਾ?
ਹਾਂਜੀ, ਮੈਨੂੰ ਤਾਂ ਇਹੀ ਲੱਗਦਾ ਕਿਉਂਕਿ ਉਹਨਾਂ ਕੋਲ ਪਾਵਰ ਆ, ਮੇਰੇ ਕੋਲ ਹੈ ਨਹੀਂ ਗੀ, ਤਾਂ ਹੀ ਮੇਰੀ ਸੁਣਵਾਈ ਨਹੀਂ ਹੁੰਦੀ।
ਅ, ਸਹੁਰੇ ਪਰਿਵਾਰ ਦੀ ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਉਹਦੇ ਵਿੱਚ ਉਹਦੇ ਮੰਮੀ ਡੈਡੀ ਸੀ, ਮਤਲਬ ਮੇਰਾ ਹਸਬੈਂਡ ਸੀ, ਉਹਨਾਂ ਦੀ ਬੇਟੀ ਸੀ ਅਤੇ ਉਹ ਵਿਆਹੀ ਹੋਈ ਸੀ, ਉਹਨਾਂ ਦਾ ਘਰ ਵਾਲਾ ਵੀ ਸੀ। ਈਵਨ ਕਿ ਉਹਨਾਂ ਦੀ ਬੇਟੀ ਨੇ ਵੀ ਮੇਰੀ ਕਦੇ ਨਹੀਂ ਸੁਣੀ।
ਹੂੰ
ਜਿਹੜਾ ਉਹਨਾਂ ਮੈਂ ਉਹਨਾਂ ਨਾਲ ਗੱਲਬਾਤ ਕਰਨੀ ਵੀ ਚਾਹੀ ਸੀ, ਜਿਹੜਾ ਉਹ ਉਹ ਮੇਰਾ ਮਤਲਬ ਭਾਜੀ ਸੀਗੇ, ਉਹ ਮੈਨੂੰ ਇੰਨਾ ਗਲਤ ਬੋਲਦੇ ਸੀ, ਕਹਿ ਦਿੰਦੇ ਸੀ ਤੂੰ ਕਰ ਕੀ ਕਰਦੀ ਆ, ਮੈਂ ਆਪਦੇ ਸਾਲੇ ਨੂੰ ਕਿੱਲੇ ਵੇਚ ਕੇ ਬਚਾ ਲੂੰਗਾ, ਅੰਦਰ ਨਹੀਂ ਹੋਣ ਦਿੰਦਾ।
ਹੂੰ ਜਿਹੜਾ ਰਿਸ਼ਤਾ ਹੋਇਆ ਸੀ ਕਿੰਨੀ ਪੈਲੀ ਤੇ ਹੋਇਆ ਸੀ ਤੁਹਾਡਾ ਵੀ ਇੰਨੀ ਪੈਲੀ ਆਉਂਦੀ ਇਹਨਾਂ ਕੋਲੇ, ਇੰਨੀ ਪ੍ਰਾਪਰਟੀ ਹੈ, ਇੰਨੀ ਪੜ੍ਹਿਆ ਲਿਖਿਆ ਮੁੰਡਾ, ਜਦੋਂ ਆਪਾਂ ਦੱਸਦੇ ਗੱਲਬਾਤ ਹੁੰਦੀ ਹੈ, ਕਿੰਨੀ ਪੈਲੀ ਸੀ ਉਦੋਂ?
ਸਰ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਸਾਡੇ ਕੋਲ ਪੈਸਾ ਬਹੁਤ ਆ, ਵੀ ਅਸੀਂ ਕਰ ਦਾਂਗੇ, ਕੁੜੀ 'ਤੇ ਲਾ ਦਾਂਗੇ, ਵੀ ਅਸੀਂ ਵੀ ਆਪਦਾ ਮੁੰਡਾ ਬਾਹਰ ਕੱਢਣਾ। ਅਤੇ ਪੈਲੀ ਤਾਂ ਉਹਨਾਂ ਨੇ ਮੈਨੂੰ ਕੁਛ ਦੱਸਿਆ ਹੀ ਨਹੀਂ ਸੀਗਾ।
ਆਮ ਤੌਰ ਤੇ ਕੁੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ, ਉਹ ਕਹਿੰਦੀਆਂ ਵੀ ਜੇ ਤੁਸੀਂ ਬਾਹਰ ਭੇਜਣਾ ਵੀ ਸਾਡੀ ਫਾਈਲ ਦਾ ਜਿਹੜਾ ਪ੍ਰੋਸੈਸ ਆ ਪਹਿਲਾਂ ਚਲਾਓ, ਫਿਰ ਆਪਾਂ ਅੰਗੇਜਮੈਂਟ ਕਰਾਂਗੇ। ਤੁਸੀਂ ਇਹੋ ਜਿਹੀ ਗੱਲਬਾਤ ਪਹਿਲਾਂ ਨਹੀਂ ਹੋਈ ਤੁਹਾਡੀ ਫਾਈਲ ਲਾਉਣ ਦੀ?
ਨਹੀਂ ਸਰ, ਉਹਨਾਂ ਨੇ ਮੈਨੂੰ ਬੰਨ੍ਹ ਹੀ ਨਾ ਲਿਆ ਸੀ, ਮੈਂ ਟਰਸਟ ਕਰ ਲਿਆ ਸੀ ਜ਼ਿਆਦਾ ਹੀ ਅਤੇ ਉਹ ਟਰਸਟ ਦੇ ਹੀ ਮੇਰੇ ਨਤੀਜੇ ਆ ਜਿਹੜੇ ਮੈਂ ਹੁਣ ਭੁਗਤੀ ਜਾਂਦੀ ਹਾਂ।
ਕਿੰਨਾ ਟਾਈਮ ਉਹਨਾਂ ਨੇ ਪੜ੍ਹਾਈ ਕਰਵਾਈ ਫਿਰ ਵਿੱਚ? ਤੁਸੀਂ ਕਿਹਾ ਸੀ ਕਿ ਪਹਿਲਾਂ ਪੜ੍ਹਾਈ ਕੀਤੀ ਜਾਵੇ, ਉਹਨਾਂ ਨੇ ਕਿਹਾ ਸੀ ਨਾ ਕੀ ਖਰਚਾ ਸੀ, ਕਿੱਥੇ ਕੀਤੀ?
ਉਹ ਮੈਂ ਚੰਡੀਗੜ੍ਹ ਮੈਨੂੰ ਦੋ ਤਿੰਨ ਮਹੀਨੇ ਲਵਾਈ ਸੀ ਉਹਨਾਂ ਨੇ।
ਹੂੰ, ਫਿਰ ਕੀ ਕਹਿੰਦੇ?
ਪੇਪਰ ਤਾਂ ਬਸ ਦਵਾਏ ਨਹੀਂ, ਉਹ ਡੈਡੀ ਕਹਿੰਦੇ ਹੁੰਦੇ ਸੀਗੇ ਵੀ ਮੈਂ ਆਪਦੀ ਮਰਜ਼ੀ ਨਾਲ ਦਵਾਊਂਗਾ ਜਦੋਂ ਦਵਾਉਣਾ ਹੋਇਆ, ਮੇਰੀ ਮਰਜ਼ੀ ਚੱਲੂਗੀ।
ਹੂੰ।
ਤੁਹਾਡਾ ਜ਼ਿਆਦਾ ਇੰਟਰਸਟ ਬਾਹਰ ਜਾਣ ਦਾ ਹੀ ਸੀ? ਕਈ ਵਾਰ ਹੁੰਦਾ ਚਲੋ ਮੇਰੇ ਨਹੀਂ ਹੁਣ ਬਣਿਆ ਤੇ ਚੱਲ ਆਪਾਂ ਇੱਥੇ ਹੀ ਰਹਿੰਦੇ ਹਾਂ।
ਨਹੀਂ ਸਰ, ਨਹੀਂ, ਮੈਂ ਇਹ ਚੀਜ਼ ਵੀ ਕਹਿਤੀ ਸੀ ਵੀ ਜੇ ਤੁਸੀਂ ਬਾਹਰ ਨਹੀਂ ਭੇਜਣਾ ਬਟ ਮੈਨੂੰ ਇੱਥੇ ਖੁ ਖੁਸ਼ ਰੱਖ ਲਓ।
ਹੂੰ
ਮੈਨੂੰ ਇਹ ਸੀ ਵੀ ਮੇਰਾ ਚੱਲ ਘਰ ਵੱਸਦਾ ਰਵੇ, ਮੈਨੂੰ ਇੱਥੇ ਖੁਸ਼ ਰੱਖ ਲਓ, ਵੀ ਮੈਂ ਮੈਨੂੰ ਨਹੀਂ ਹੈਗਾ ਵੀ ਤੁਸੀਂ ਮੈਨੂੰ ਬਾਹਰ ਭੇਜੋ।
ਹੂੰ
ਮੈਂ ਇਹ ਚੀਜ਼ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਕਹੀ ਸੀ, ਇਸ ਚੀਜ਼ ਦੇ ਡੀ ਐਸ ਪੀ ਗਵਾਹ ਨੇ, ਉਹਨਾਂ ਦੇ ਸਾਹਮਣੇ ਵੀ ਮੈਂ ਇਹ ਚੀਜ਼ ਕਹੀ ਸੀਗੀ ਅਤੇ ਉਹਦਾ ਮੈਨੂੰ ਉਹਨਾਂ ਨੇ ਘਰੇ ਵੀ ਨਹੀਂ ਰੱਖਿਆ, ਹੁਣ ਸਿੱਧਾ ਬੇਦਖਲ ਹੀ ਕਰਤਾ।
ਹੂੰ
ਅਠਾਰਾਂ ਨਵੰਬਰ ਨੂੰ ਤੁਸੀਂ ਆਤਮਦਾਹ ਦੀ ਜਿਹੜੀ ਧਮਕੀ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ, ਤੁਸੀਂ ਉੱਥੇ ਗਏ ਸੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਮੰਗ ਕੀਤੀ ਗਈ ਸੀ ਤੇ ਕੀ ਕਾਰਵਾਈ ਹੋਈ ਹੈ?
ਮੇਰੀ ਇਹੀ ਮੰਗ ਸੀ ਕਿ ਉਹਨਾਂ ਦੇ ਸਾਰੇ ਪਰਿਵਾਰ 'ਤੇ ਮਤਲਬ ਕਾਰਵਾਈ ਹੋਵੇ।
ਜੀ।
ਉੱਥੇ ਤੱਕ ਕਿ ਡੀ ਐਸ ਪੀ ਸਾਹਿਬ ਨੇ ਮੈਨੂੰ ਇੱਕ ਦਿਨ ਪਹਿਲਾਂ ਫੋਨ ਲਾਏ ਸੀ ਵੀ ਤੂੰ ਸਾਨੂੰ ਆ ਕੇ ਮਿਲ, ਵੀ ਉਹਦੇ ਜਿਹੜੇ ਡੈਡੀ ਅਤੇ ਮੁੰਡੇ 'ਤੇ ਪਰਚਾ ਹੋ ਗਿਆ।
ਹੂੰ।
ਜਦੋਂ ਹੁਣ ਮੈਨੂੰ ਮੇਰੇ ਕੋਲ ਐਫ ਆਈ ਆਰ ਆਉਂਦੀ ਹੈ ਤਾਂ ਇਕੱਲਾ ਮੁੰਡੇ 'ਤੇ ਹੀ ਪਰਚਾ ਕੀਤਾ ਗਿਆ।
ਜੀ।
ਉਹਨਾਂ ਨੇ ਵੀ ਫਿਰ ਮੇਰੇ ਨਾਲ ਮਤਲਬ ਮੈਨੂੰ ਉੱਥੋਂ ਉਠਾਉਣਾ ਸੀਗਾ, ਮੇਰੇ ਨਾਲ ਫਿਰ ਧੋਖਾ ਹੀ ਕੀਤਾ, ਮੈਨੂੰ ਐਵੇਂ ਹੀ ਵਿਸ਼ਵਾਸ ਦਿਵਾਇਆ ਪਰ ਉਹ ਫਿਰ ਉਹਨਾਂ ਨੇ ਤੋੜਤਾ।
ਹੂੰ।
ਜਿਹੜੀਆਂ ਕੁੜੀਆਂ ਹੁਣ ਧੋਖੇ ਦਾ ਸ਼ਿਕਾਰ ਹੋ ਜਾਂਦੀਆਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਇਹ ਚੀਜ਼ ਚਾਹੁੰਦੀ ਹਾਂ ਕਿ ਚੁੱਪ ਨਾ ਰਹੋ, ਸਾਹਮਣੇ ਆਓ, ਲੜੋ, ਤਾਂ ਜੋ ਇਹ ਚੀਜ਼ ਮਤਲਬ ਕਿਸੇ ਹੋਰ ਨਾਲ ਨਾ ਹੋਵੇ।
ਹੂੰ। ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਮੇਰਾ ਇਹੀ ਸਟੈਪ ਆ ਕਿ ਬਸ ਮੈਂ ਜਿਹੜੀ ਉਹਨਾਂ ਨੂੰ ਉਹਨਾਂ 'ਤੇ ਸਾਰੇ ਪਰਿਵਾਰ 'ਤੇ ਉਹਨਾਂ ਨੂੰ ਬਣਦੀ ਉਹਨਾਂ ਦੀ ਸਜ਼ਾ ਦਿਵਾਉਣੀ ਆ, ਕਿਉਂਕਿ ਇਹ ਮੇਰੇ ਮੇਰੇ ਨਾਲ ਹੋਈ ਆ ਚੀਜ਼, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ।
ਜੀ।
ਅਤੇ ਮੇਰੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਉਹ ਜਿਹੜਾ ਮੇਰਾ ਹਸਬੈਂਡ ਆ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਕਿਉਂਕਿ ਪੁਲਿਸ ਜਾਂਦੀ ਆ, ਜਾ ਕੇ ਦੇਖ ਕੇ ਮੁੜ ਆਉਂਦੀ ਆ। ਉਹ ਹੁਣ ਗਏ ਸੀਗੇ ਕੱਲ੍ਹ ਪਰਸੋਂ ਅਤੇ ਉਹ ਗੇਟ ਲਾ ਕੇ ਜਿੰਦਾ ਲਾ ਕੇ ਭੱਜ ਗਿਆ।
ਤੁਹਾਡੀ ਉਹਨਾਂ ਦੇ ਪਰਿਵਾਰ ਨਾਲ ਦੁਬਾਰਾ ਗੱਲ ਨਹੀਂ ਹੋਈਗੀ? ਜਿਹੜੇ ਰਿਸ਼ਤੇਦਾਰ ਉਹਨਾਂ ਦੇ ਬਾਹਰ ਰਹਿੰਦੇ ਸੀਗੇ, ਉਹਨਾਂ ਨਾਲ ਗੱਲਬਾਤ ਕੋਈ ਹੋਈ ਨਹੀਂ ਦੁਬਾਰਾ?
ਨਹੀਂ ਜੀ, ਮੇਰੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕੀਤੀ।
ਜਿਹੜੇ ਬਾਹਰ ਰਹਿੰਦੇ ਆ ਉਹਨਾਂ ਨਾਲ ਤੁਹਾਡੀ ਜਦੋਂ ਉੱਥੇ ਅ, ਰਹਿੰਦੇ ਸੀ ਤੁਸੀਂ, ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ?
ਜਿਹੜੀ ਉਹਦੀ ਸਿਸਟਰ ਸੀਗੀ, ਮਤਲਬ ਮੈਂ ਜਦੋਂ ਕੰਪਰੋਮਾਈਜ਼ ਤੋਂ ਬਾਅਦ ਗਈ ਹਾਂ, ਉਹ ਮੈਨੂੰ ਬੁਲਾਉਂਦੇ ਹੀ ਨਹੀਂ ਸੀ, ਉਹਨਾਂ ਨੇ ਬੁਲਾਉਣਾ ਹੀ ਛੱਡਤਾ ਸੀ।
ਜੀ, ਅ, ਉਹਨਾਂ ਨੇ ਬੁਲਾਉਣਾ ਛੱਡਤਾ ਸੀਗਾ ਤੇ ਜਿਹੜੇ ਘਰ ਦੇ ਵਿੱਚ ਜਿਹੜਾ ਤੁਸੀਂ ਅ, ਕੋਈ ਕੰਮ ਕਾਰ ਕਰਦੇ ਸੀਗੇ, ਉਸ ਚੀਜ਼ ਨੂੰ ਉਹ ਸਹੀ ਮੰਨਦੇ ਸੀਗੇ?
ਹਾਂਜੀ, ਮੈਂ ਮਤਲਬ ਸਾਰਾ ਘਰ ਦਾ ਕੰਮ ਕਰਦੀ ਹੁੰਦੀ ਸੀਗੀ। ਮੇਰੇ ਸੱਸ ਹੁੰਦੇ ਸੀ, ਮੈਂ ਉਹਨਾਂ ਨੂੰ ਕਦੇ ਮੰਜੇ ਤੋਂ ਪੈਰ ਵੀ ਨਹੀਂ ਲਾਉਣ ਦਿੰਦੀ ਹੁੰਦੀ ਸੀ।
ਜੀ।
ਔਰ ਉਹਨਾਂ ਦੀ ਤਾਂ ਮੇਰੇ ਕੋਲ ਵੀਡੀਓ ਵੀ ਹੈਗੀ ਆ ਜਿਸ ਜਿਹਦੇ ਵਿੱਚ ਉਹ ਇਹ ਚੀਜ਼ ਮੰਨਦੇ ਆ ਵੀ ਕੁੜੀ ਬਹੁਤ ਕੰਮ ਕਰਦੀ ਸੀ, ਸਿਆਣੀ ਸੀ, ਬਸ ਇਹਨਾਂ ਨੇ ਨਹੀਂ ਰਹਿਣ ਦਿੱਤੀ ਹੈਗੀ।
ਜੀ। ਜੀ, ਅ, ਕੀ ਉਹ ਜਿਹੜੇ ਉਹਦੇ ਫਾਦਰ ਸਾਹਿਬ, ਜਿਹੜੇ ਤੁਹਾਡੇ ਸਹੁਰਾ ਸਾਹਿਬ, ਉਹਨਾਂ ਨੇ ਤ- ਤਾਨੇ ਮਿਹਣੇ ਜ਼ਿਆਦਾ ਮਾਰਦੇ ਸੀਗੇ ਜੀ ਜਾਂ ਤੁਹਾਡੇ ਜਿਹੜੇ ਘਰ ਹਸਬੈਂਡ ਸੀਗੇ ਉਹ ਜ਼ਿਆਦਾ ਤੁਹਾਨੂੰ ਤਾਨੇ ਮਿਹਣੇ ਮਾਰਦੇ ਸੀ?
ਦੋਨੋਂ ਹੀ ਮਾਰਦੇ ਸੀ, ਮਤਲਬ ਡੈਡੀ ਦੀ ਤਾਂ ਹੱਦ ਹੀ ਟੱਪੀ ਹੋਈ ਸੀ। ਮੈਨੂੰ ਇੱਕ ਵਾਰੀ ਉਹਨਾਂ ਨੇ ਇਹ ਚੀਜ਼ ਵੀ ਕਹੀ ਸੀ, ਕਹਿੰਦੇ ਤੂੰ ਬਾਦਲ ਦੇ ਘਰੋਂ ਆਈ ਆ।
ਅੱਛਾ ਜੀ।
ਅਤੇ ਮੈਂ ਉਸ ਚੀਜ਼ 'ਤੇ ਮੈਨੂੰ ਬਹੁਤ ਮਤਲਬ ਸੁਣਨਾ ਪੈਂਦਾ ਹੁੰਦਾ ਸੀਗਾ, ਬਹੁਤ ਸੁਣਿਆ ਮੈਂ।
ਜਦੋਂ ਤੁਹਾਨੂੰ ਤਾਨੇ ਮਿਹਣੇ ਮਾਰਦੇ ਸੀ, ਤੁਸੀਂ ਵੀ ਕੋਈ ਸਵਾਲ ਜਵਾਬ ਕੀਤਾ ਅੱਗੋਂ ਉਹਨਾਂ ਨੂੰ ਕੋਈ ਦਿੱਤਾ ਹੋਵੇ?
ਨਹੀਂ ਸਰ, ਮੈਂ ਇੰਨੇ ਜੋਗੀ ਮੈਂ ਹੈ ਹੀ ਨਹੀਂ ਸੀ ਕਿ ਮੈਂ ਉਹਨਾਂ ਨੂੰ ਮੋੜ ਕੇ ਜਵਾਬ ਦਿੰਦੀ।
ਹੂੰ ਆਮ ਤੌਰ ਤੇ ਅਗਲਾ ਕਹਿੰਦਾ ਜਦੋਂ ਨੂੰਹ ਲੈ ਕੇ ਆਂਦਾ ਤੇ ਉਹ ਕਹਿੰਦਾ ਵੀ ਨੂੰਹ ਨਹੀਂ, ਇਹ ਸਾਡੀ ਧੀ ਆ, ਅਸੀਂ ਧੀ ਕਵਾਂਗੇ ਇਹਨੂੰ, ਧੀ ਤਾਂ ਆਪਦੇ ਘਰੇ ਜਾਂਦੀ ਹੈ, ਨੂੰਹ ਨੂੰ ਜਾਣੀ ਕਿ ਧੀ ਬਣਾਉਂਦਾ। ਉਹਨੂੰ ਇਹ ਕਹਿਣੇ ਵੀ ਮੈਂ ਵੀ ਤੁਹਾਡੀ ਤੁਹਾਡੀ ਧੀ ਆ।
ਸਰ, ਉਹਨਾਂ ਨੇ ਮੈਨੂੰ ਧੀ ਤਾਂ ਦੂਰ, ਨੋ ਨੂੰਹ ਵੀ ਕਦੇ ਨਹੀਂ ਮੰਨਿਆ ਸੀਗਾ, ਕਿਉਂਕਿ ਸਹੁਰਾ ਸਾਹਿਬ, ਸਹੁਰੇ ਦੀਆਂ ਇਹ ਗੱਲਾਂ ਨਹੀਂ ਹੁੰਦੀਆਂ ਕਹਿਣ ਵਾਲੀਆਂ।
ਹੂੰ
ਜੇ ਮੈਂ ਨਹਾਉਣ ਜਾਂਦੀ ਹਾਂ ਤਾਂ ਤੂੰ ਸਾਬਣ ਨਹੀਂ ਲਾ ਕੇ ਆਈ, ਜਾਂ ਤੂੰ ਇੰਨੇ ਟਾਈਮ 'ਚ ਨਹਾ ਕੇ ਆ ਗਈ ਆ, ਜਾਂ ਤੂੰ ਬੱਚਾ ਨਹੀਂ ਲੈਣਾ।
ਹੂੰ
ਇਹ ਚੀਜ਼ਾਂ ਸਹੁਰਾ ਨਹੀਂ ਕਹਿੰਦਾ ਕਿਸੇ ਕੁੜੀ ਨੂੰ।
ਹੂੰ
ਇਹ ਚੀਜ਼ਾਂ ਮੇਰਾ ਸਹੁਰਾ ਹੀ ਕਹਿੰਦਾ ਹੁੰਦਾ ਸੀ। ਜਦੋਂ ਡੈਡੀ ਨੇ ਘਰੇ ਆਉਣਾ, ਸਾਡੇ ਘਰੇ ਉਦੋਂ ਕਲੇਸ਼ ਪੈਂਦਾ ਹੁੰਦਾ ਸੀ, ਉਦੋਂ ਹੀ ਮੇਰੇ ਨਾਲ ਇਹ ਸਾਰਾ ਕੁਛ ਹੁੰਦਾ ਹੁੰਦਾ ਸੀ।
ਪੇਕੇ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ ਹੁਣ?
ਮੇਰੇ ਮੰਮੀ ਡੈਡੀ, ਮੇਰਾ ਭਰਾ ਅਤੇ ਮੈਂ।
ਹਾਂਜੀ, ਤੁਹਾਡੇ ਕੋਲ ਕੋਈ ਪ੍ਰੂਫ ਹੈ ਜੀ ਉਹਨਾਂ ਦੇ?
ਹਾਂਜੀ ਹਾਂਜੀ, ਮੇਰੇ ਕੋਲ ਪ੍ਰੂਫ ਹੈਗੇ ਆ। ਜਦੋਂ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਸੀਗਾ ਕਿ ਆਪਾਂ ਹਿਮਾਚਲ ਘੁੰਮਣ ਚੱਲਾਂਗੇ, ਪਰ ਲੜਾਈ ਤੋਂ ਬਾਅਦ ਉਹ ਮੈਨੂੰ ਛੱਡ ਕੇ ਕਿਸੇ ਹੋਰ ਕੁੜੀ ਨਾਲ ਚਲੇ ਗਏ। ਉਹ ਮੇਰੇ ਸਹੁਰਾ ਹੀ ਛੱਡ ਕੇ ਆਇਆ ਸੀਗਾ ਉਹਨਾਂ ਨੂੰ ਵੀ ਤੂੰ ਜਾ, ਇਹਨਾਂ ਨੂੰ ਮੈਂ ਆਪੇ ਦੇਖ ਲੂੰਗਾ।
ਹੂੰ ਹੂੰ
ਉਹਦੇ ਆਹ ਮੈਂ ਤੁਹਾਨੂੰ ਆਡੀਓ ਵੀ ਸੁਣਾ ਦਿੰਦੀ ਹਾਂ।
ਉਹ ਕੁੜੀ ਦਾ ਨਾਮ ਕੀ ਜਿਹਦੇ ਨਾਲ ਘੁੰਮਣ ਗਏ ਸੀ?
ਉਹਨੂੰ ਜੱਸੂ ਜੱਸੂ ਕਹਿੰਦੇ ਆ।
ਤੇ ਉਹਨਾਂ ਦੇ ਆਪਸ 'ਚ ਕੀ ਸੰਬੰਧ, ਕੋਈ ਰਿਸ਼ਤੇਦਾਰੀ ਸੀਗੀ ਜਿਹਦੇ ਨਾਲ ਘੁੰਮਣ?
ਨਹੀਂ ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀ।
ਅੱਛਾ ਜੀ, ਤੁਹਾਡੇ ਕੋਲ ਕੀ ਆਡੀਓ ਕੋਈ ਪ੍ਰੂਫ ਹੈਗਾ ਗਾ?
ਹਾਂਜੀ ਹਾਂਜੀ।
ਕੋਈ ਤੁਹਾਨੂੰ ਕਾਲ ਲਾਈ ਸੀ ਉਹਨਾਂ ਨੇ?
ਹਾਂਜੀ, ਮੈਨੂੰ ਕਾਲ ਲਾਈ ਸੀਗੀ।
ਅੱਛਾ ਜੀ।
ਨਹੀਂ, ਇਹ ਉਹ ਕੁੜੀ ਪਹਿਲਾਂ ਵਾਲੀ ਸੀ ਜਿਹਦੇ ਨਾਲ ਵਿਆਹ ਹੋਇਆ ਸੀ, ਉਹਦੇ ਨਾਲ ਗੱਲ ਕਰਦਾ ਸੀ ਜਾਂ ਕੋਈ ਕੋਈ ਉਹਦੀ ਗਰਲਫ੍ਰੈਂਡ ਸੀ?
ਨਹੀਂ, ਇਹ ਕੁੜੀ ਹੋਰ ਸੀ, ਉਹ ਕੁੜੀ ਹੋਰ ਆ ਜਿਹਦੇ ਨਾਲ ਵਿਆਹਿਆ ਹੋਇਆ।
ਉਹ ਹੋਰ ਹੈ।
ਹਾਂਜੀ।
ਇਹ ਗਰਲਫ੍ਰੈਂਡ ਜੀ।
ਹਾਂਜੀ।
ਜੀ।
ਅਹ ਤੁਸੀਂ ਕੁੜੀ ਆ, ਤੁਸੀਂ ਛਿੱਤਰ ਖਾ ਲਓਗੇ?
ਨਹੀਂ ਖਾਂਦੀ ਮੈਂ ਤਾਂ, ਮੈਨੂੰ ਤਾਂ ਪਤਾ ਨਹੀਂ ਹੈਗਾ ਇਹ ਗੱਲ ਦਾ ਛਿੱਤਰਾਂ ਵਾਲੀ ਦਾ। ਮੈਂ ਤਾਂ ਦੱਸ ਦੇ, ਦੱਸ ਕਿੱਦਣ ਕਿੱਦਣ ਲਾਇਆ
ਦੱਸ ਪੁੱਛ।
ਪਰਸੋਂ ਪਰਸੋਂ ਦੀ ਗੱਲ ਆ, ਪਰਸੋਂ ਦੀ।
ਹਾਂ, ਪਰਸੋਂ ਥੱਪੜ ਮਾਰਿਆ। ਤੂੰ ਤੂੰ ਹਰਾਮ ਦੀ ਉਹਨਾਂ ਨੂੰ ਜਾਣ ਕੇ ਝੂਠ ਬੋਲ ਕੇ ਉੱਥੇ ਚਾਰ ਬੰਦਿਆਂ 'ਚ ਦਿਖਾ ਕੇ ਗਈਆਂ, ਮੇਰੇ ਨੀਲ ਪਾਤੇ, ਮੇਰੇ ਫਲਾਨਾ ਕਰਤਾ, ਧਮਕਾ ਕਰਤਾ। ਤੂੰ ਚੜ੍ਹ ਬਾਬੇ ਜੀ ਦੀ।
ਕਿਉਂ ਮੈਂ ਚੜ੍ਹਦੀ ਆ?
ਨਹੀਂ, ਮੈਂ ਚੜ੍ਹ ਦਾਂਗਾ।
ਜੇ ਮੇਰੇ ਮਾਰਿਆ ਤਾਂ ਹੀ ਕਿਹਾ ਮੈਂ ਕਿਸੇ ਨੂੰ ਝੂਠ ਨਹੀਂ ਬੋਲਦੀ, ਨਾ ਮੈਂ ਝੂਠ ਪਹਿਲਾਂ ਬੋਲਿਆ, ਨਾ ਮੈਂ ਹੁਣ ਬੋਲਾਂ।
ਨਾ ਨਾ, ਤੂੰ ਨਾ ਨਾ ਤੂੰ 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 ਬਾਬੇ ਜੀ ਦੀ ਚੜ੍ਹ। ਤੂੰ ਬਾ- ਇੱਕ ਮਿੰਟ, ਤੂੰ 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 ਦੱਸ, ਤੂੰ ਬਾਬੇ ਜੀ ਦੀ ਚੜ੍ਹ ਵੀ ਮੈਂ
ਹਾਂ, ਚੜ ਜਿੱਥੇ ਮਰਜ਼ੀ ਚੜੋ ਚੜੋ।
ਉਹ ਯਾਰ ਮੈਂ ਦੱਸਾਂ, ਤੁਸੀਂ ਤਾਂ ਨਾ ਸਹੁੰ ਲੱਗੇ ਗੰਦੇ ਲਾਣੇ ਨਾਲ ਬਾਹ ਪੈ ਗਿਆ।
ਤੁਸੀਂ ਉਹ ਇਸ ਜੱਥੇ ਆ, ਤੁਸੀਂ ਪਹਿਲਾਂ
ਉਹ ਚੱਲ ਠੀਕ ਆ ਯਾਰ, ਮੈਨੂੰ ਕਾਲ ਨਾ ਕਰ, ਓਕੇ ਬਾਏ ਬਸ।
ਜਿਹੜੀ ਇਦਾਂ ਦੀਆਂ ਲੜਾਈਆਂ ਉਹ ਹਰ ਰੋਜ਼ ਵਾਂਗੂ ਤਕਰੀਬਨ ਹੁੰਦੀਆਂ ਰਹਿੰਦੀਆਂ ਸੀ?
ਹਾਂਜੀ ਹਾਂਜੀ।
ਤਾਂ ਅਹ, ਕੀ ਲੱਗਦਾ ਤੁਸੀਂ ਇੱਥੇ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਸੀਗੀ?
ਨਹੀਂ, ਮੈਂ ਹਾਂ ਇਸ ਤੋਂ ਬਾਅਦ ਤਾਂ ਮੈਂ ਆਈ ਗਈ ਸੀਗੀ ਆਪਣੇ ਪਿੰਡ।
ਜੀ।
ਇਹ ਇਹ ਲੜਾਈ ਤੋਂ ਬਾਅਦ ਉਸ ਦਿਨ ਮੇਰਾ ਜਨਮ ਦਿਨ ਵੀ ਸੀਗਾ ਅਤੇ ਉਹ ਆਪ ਚਲਿਆ ਗਿਆ ਅਤੇ ਮੈਨੂੰ ਇਹ ਗਿਫਟ ਦੇ ਕੇ ਗਿਆ ਸੀ ਮੈਨੂੰ ਕੁੱਟ ਕੇ, ਅਤੇ ਮੈਂ ਇੱਥੇ ਮੈਨੂੰ ਭੇਜਤਾ ਉਹਨਾਂ ਨੇ।
ਹੂੰ। ਰਿਸ਼ਤਾ ਹੋਣ ਤੋਂ ਪਹਿਲਾਂ ਤੁਹਾਡੀ ਕਿਤੇ ਫੋਨ ਤੇ ਗੱਲ ਹੁੰਦੀ ਸੀਗੀ ਉਹਨਾਂ ਨਾਲ?
ਹਾਂਜੀ, ਮੇਰੀ ਹੁੰਦੀ ਹੁੰਦੀ ਸੀ, ਇੰਗੇਜਮੈਂਟ ਤੋਂ ਬਾਅਦ ਹੁੰਦੀ ਹੁੰਦੀ ਸੀ।
ਕਿੰਨਾ ਟਾਈਮ ਅੰਗੇਜਮੈਂਟ ਨੂੰ ਹੋਏ ਨੂੰ ਰ- ਹੋਏ ਸੀਗੇ?
ਮੇਰੀ ਛੇ ਮਹੀਨੇ ਇੰਗੇਜਮੈਂਟ ਹੋਈ ਰਹੀ ਆ।
ਤਾਂ ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਵੀ ਕਿੱਦਾਂ ਦੇ ਮੁੰਡਾ ਉਹ?
ਨਹੀਂ, ਮੈਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ।
ਤਾਂ ਜਦੋਂ ਪਹਿਲਾਂ ਫੋਨ ਤੇ ਗੱਲਾਂ ਕਰਦਾ ਸੀਗਾ ਅਹ, ਜਿਹੜਾ ਉਦੋਂ ਬਾਅਦ ਸਾਰਾ ਵਿਵਹਾਰ ਬਦਲ ਗਿਆ ਉਹਦਾ?
ਹਾਂਜੀ, ਪਹਿਲਾਂ ਮਤਲਬ ਵਧੀਆ ਸੀਗਾ, ਉਹ ਕਹਿੰਦੇ ਹੁੰਦੇ ਨਾ ਚਾਹੇ ਰਾਹ ਪਈ ਜਾਣੀ ਹੈ ਚਾਹੇ ਬਾਹ ਪਈ ਜਾਣੀ ਹੈ।
ਤਾਂ ਉਦੋਂ ਤੋਂ ਜਦੋਂ ਤੁਸੀਂ ਫੋਨ ਤੇ ਗੱਲਾਂ ਕਰਦੇ ਸੀ, ਤੁਹਾਨੂੰ ਉਦੋਂ ਪਤਾ ਨਹੀਂ ਲੱਗਦਾ ਸੀਗਾ ਵੀ ਮੁੰਡਾ ਨਸ਼ਾ ਕਰਦਾ, ਨਸ਼ੇ 'ਚ ਬੋਲ ਰਿਹਾ ਜਾਂ ਕੁਛ ਹੋਰ?
ਨਹੀਂ ਜੀ, ਮੈਨੂੰ ਉਸ ਜਮਾਂ ਹੀ ਨਹੀਂ, ਮਤਲਬ ਆਡੀਓ ਕਾਲ ਹੁੰਦੀ ਸੀ ਜਾਂ ਤਾਂ ਵੀਡੀਓ ਕਾਲ ਹੁੰਦੀ ਹੈ ਨਾ, ਉਹ 'ਚ ਤਾਂ ਆਪਾਂ ਫੇਸ ਤੋਂ ਪਹਿਚਾਣ ਲੈਂਦੇ ਹਾਂ, ਆਡੀਓ ਕਾਲ 'ਤੇ ਇੰਨਾ ਨਹੀਂ ਮੈਨੂੰ ਪਤਾ ਲੱਗਦਾ ਸੀ।
ਜੀ। ਜੀ। ਜਦੋਂ ਰਿਸ਼ਤਾ ਕਰਵਾਇਆ ਸੀ ਜਿਨ੍ਹਾਂ ਨੇ, ਤਾਂ ਉਹਨਾਂ ਨੇ ਦੱਸਿਆ ਨਹੀਂ ਵੀ ਮੁੰਡਾ ਨਸ਼ਾ ਕਰਦਾ ਜਾਂ ਕਿਵੇਂ ਵੀ ਹੈ, ਜਾਂ ਉਹਦਾ ਪਹਿਲਾਂ ਵ- ਵ- ਜਿਹੜਾ ਵਿਆਹ ਹੋਇਆ ਹੋਇਆ ਹੈਗਾ?
ਨਹੀਂ ਨਹੀਂ। ਨਹੀਂ ਨਹੀਂ, ਮੈਨੂੰ ਕਿਸੇ ਨੇ ਬਿਲਕੁਲ ਵੀ ਨਹੀਂ ਦੱਸਿਆ।
ਤਾਂ ਤੁਸੀਂ ਉੱਥੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿੱਥੇ ਤੁਹਾਡਾ ਰਿਸ਼ਤਾ ਸੀਗਾ?
ਕੀਤੀ ਸੀ ਜੀ, ਕੀਤੀ ਸੀ। ਮੇਰੇ ਮਤਲਬ ਪਾ ਪਾਪਾ ਗਏ ਸੀਗੇ ਨਾਲ, ਉਹਨਾਂ ਦੇ ਬੰਦੇ ਵੀ ਗਏ ਸੀ, ਉਹਨਾਂ ਨੇ ਪਿੰਡ 'ਚੋਂ ਪਤਾ ਕੀਤਾ ਸੀ।
ਵਿਆਹ ਤੋਂ ਪਹਿਲਾਂ? ਜੀ।
ਪਤਾ ਨਹੀਂ ਕਿਉਂ ਉਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਮੁੰਡਾ ਵਧੀਆ।
ਜੀ, ਉਹ ਮੁੰਡਾ ਪੜ੍ਹਿਆ ਕਿੰਨਾ ਕੁ ਸੀਗਾ?
ਪਲੱਸ ਟੂ ਕੀਤੀ ਹੋਈ ਸੀ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਕਰਦਾ ਸੀ।
ਹਾਂਜੀ।
ਤਾਂ ਅ, ਜਿਹੜਾ ਉਹਦਾ ਫਾਦਰ ਉਹ ਪੁਲਿਸ ਲਾਈਨ ਦੇ ਵਿੱਚ ਕੰਮ ਕਰਦੇ ਸੀ?
ਹਾਂਜੀ ਹਾਂਜੀ।
ਤਾਂ ਅ, ਕੀ ਲੱਗਦਾ ਗਾ ਹੁਣ ਜਿਹੜਾ ਪ੍ਰਸ਼ਾਸਨ ਤੁਹਾਨੂੰ ਕੋਈ ਇਨਸਾਫ ਦਵਾ ਸਕੂਗਾ?
ਨਹੀਂ, ਮੈਨੂੰ ਲੱਗ ਨਹੀਂ ਰਿਹਾ ਕਿਉਂਕਿ ਮੇਰੀ ਤਾਂ ਕੋਈ ਸੁਣਵਾਈ ਹੋਈ ਨਹੀਂ ਹੁੰਦੀ ਹੁਣ ਉਸ 'ਤੇ ਐਫ ਆਈ ਆਰ ਹੋਈ ਹੋਈ ਆ ਅਤੇ ਪੁਲਿਸ ਵਾਲੇ ਉਹਨਾਂ ਨੂੰ ਫੜਨ ਹੀ ਨਹੀਂ ਜਾਂਦੇ।
ਜੀ।
ਮੈਨੂੰ ਇਹ ਕਹਿ ਦਿੰਦੇ ਆ ਕੋਈ ਨਾ ਅਸੀਂ ਜਾਵਾਂਗੇ ਜਾਵਾਂਗੇ।
ਜੀ।
ਤੁਹਾਡੀ ਕਿੰਨੀ ਕੁਆਲੀਫਿਕੇਸ਼ਨ ਹੈ ਤੁਸੀਂ?
ਮੇਰੀ ਵੀ ਪਲੱਸ ਟੂ ਹੀ ਸੀ।
ਪਲੱਸ ਟੂ ਸੀ।
ਹਾਂਜੀ।
ਤਾਂ ਆਈਲੈਟਸ ਦੇ ਵਿੱਚ ਬੈਂਡ ਕਿੰਨੇ ਆਏ ਹੋਏ ਸੀ ਤੁਹਾਡੇ?
ਮੇਰੇ ਸਿਕਸ ਆਏ ਹੋਏ ਸੀਗੇ।
ਅੱਛਾ ਜੀ। ਤਾਂ ਜਦੋਂ ਚੰਡੀਗੜ੍ਹ ਤੁਸੀਂ ਜਾ ਕੇ ਪੜ੍ਹਦੇ ਸੀਗੇ, ਉੱਥੇ ਤੁਹਾਨੂੰ ਖਰਚਾ ਵਗੈਰਾ ਦਿੰਦੇ ਸੀ ਪੜ੍ਹਾਈ ਦਾ?
ਹਾਂਜੀ। ਦਿੰਦੇ ਤਾਂ ਸੀ ਜੀ, ਪਰ ਉਹ ਮੈਨੂੰ ਇਹ ਵੀ ਕਹਿੰਦੇ ਹੁੰਦੇ ਸੀ ਜੋ ਅਸੀਂ ਕਰ ਰਹੇ ਹਾਂ ਆਪਦੇ ਮੰਮੀ ਡੈਡੀ ਤੋਂ ਮੰਗਵਾ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਅ, ਇਹ ਗੱਲ ਉਦੋਂ ਆਪਣੇ ਘਰੇ ਗੱਲ ਸ਼ੇਅਰ ਕੀਤੀ, ਦੱਸਿਆ ਵੀ ਐਂ ਕਰਕੇ ਮੈਨੂੰ ਕਹਿੰਦੇ ਵੀ ਤੂੰ ਪੜ੍ਹਦੀ ਪਈ ਆ ਤੇ ਘਰੋਂ ਪੈਸੇ ਮੰਗਵਾ?
ਨਹੀਂ, ਮੈਂ ਉਦੋਂ ਕਰਦੀ ਨਹੀਂ ਸੀ, ਮੈਨੂੰ ਆਏਂ ਹੁੰਦਾ ਸੀ ਵੀ ਮੰਮੀ ਡੈਡੀ ਟੈਨਸ਼ਨ 'ਚ ਆ ਜਾਣਗੇ, ਬਟ ਮੈਂ ਉਹ ਸਾਰੀਆਂ ਚੀਜ਼ਾਂ ਆਪ ਹੀ ਸਹਿੰਦੀ ਸੀ।
ਜੀ।
ਉਹ ਮੇਰੇ ਨਾਲ ਕਲੇਸ਼ ਬਹੁਤ, ਚੰਡੀਗੜ੍ਹ ਵੀ ਬਹੁਤ ਕੁਛ ਹੁੰਦਾ ਹੁੰਦਾ ਸੀਗਾ, ਪਰ ਮੈਂ ਉਹ ਚੁੱਪ ਚਾਂਤ ਸਹਿੰਦੀ ਸੀ।
ਜੀ।
ਮੈਨੂੰ ਆਏਂ ਹੁੰਦਾ ਸੀਗਾ ਜੇ ਮੈਂ ਇਹਨਾਂ ਨੂੰ ਦੱਸੂਗੀ ਤਾਂ ਇਹ ਵੀ ਮਤਲਬ ਟੈਨਸ਼ਨ 'ਚ ਆ ਜਾਣਗੇ।
ਜੀ। ਜੀ, ਜਦੋਂ ਚੰਡੀਗੜ੍ਹ ਰਹਿੰਦੇ ਸੀ, ਤੁਹਾਡਾ ਹਸਬੈਂਡ ਤੁਹਾਡੇ ਨਾਲ ਰਹਿੰਦਾ ਸੀਗਾ ਉਸ ਟਾਈਮ?
ਹਾਂਜੀ, ਨਾਲ ਰਹਿੰਦਾ ਸੀ, ਪਰ ਉਹ ਮਤਲਬ ਬਾਹਰ ਹੀ ਰਹਿੰਦਾ ਹੁੰਦਾ ਸੀ।
ਹੂੰ।
ਰਾਤ ਨੂੰ ਉਹਨੇ ਪੂਰਾ ਡੱਕ ਕੇ ਘਰੇ ਵੜਨਾ ਹੁੰਦਾ ਸੀ।
ਜੀ, ਤੇ ਤੁਸੀਂ ਉਦੋਂ ਘਰੇ ਦੱਸਿਆ ਗਾ, ਆਪਦੇ ਸਹੁਰੇ ਪਰਿਵਾਰ ਨੂੰ ਦੱਸਿਆ ਵੀ ਉਹ ਇੱਦਾਂ ਜਿਹੜੀ ਆ ਨਸ਼ਾ ਕਰਕੇ ਰਾਤ ਨੂੰ ਘਰੇ ਆਉਂਦਾ?
ਉਹਨਾਂ ਦੇ ਸਾਹਮਣੇ ਹੀ ਆਉਂਦਾ ਹੁੰਦਾ ਸੀ, ਪਰ ਉਹ ਕੁਛ ਨਹੀਂ ਕਹਿੰਦੇ ਹੁੰਦੇ ਸੀ ਵੀ ਤੂੰ ਇੱਦਾਂ ਕਿਉਂ ਕਰਦਾ।
ਹੂੰ।
ਕਦੇ ਨਹੀਂ ਉਹਨਾਂ ਨੇ ਰੋਕਿਆ ਸੀ, ਸਗੋਂ ਡੈਡੀ ਤਾਂ ਆਪ ਨਾਲ ਬਹਿ ਕੇ ਉਹਨਾਂ ਦੇ ਦਾਰੂ ਪੀਂਦੇ ਹੁੰਦੇ ਸੀ।
ਜੀ।
ਤੁਸੀਂ ਕਿਹੜੀ ਕੰਟਰੀ 'ਚ ਜਾਣਾ ਚਾਹੁੰਦੇ ਸੀ? ਸਹੁਰਾ ਪਰਿਵਾਰ ਕਿਹੜੀ ਕੰਟਰੀ 'ਚ ਤੁਹਾਨੂੰ ਭੇਜਣਾ ਚਾਹੁੰਦਾ ਸੀ?
ਮੈਂ ਆਸਟ੍ਰੇਲੀਆ ਜਾਣਾ ਚਾਹੁੰਦੀ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਅਸੀਂ ਕੈਨੇਡਾ ਭੇਜਣਾ।
ਕੈਨੇਡਾ।
ਹਾਂਜੀ।
ਜੀ।
ਹਾਂਜੀ।
ਜਦੋਂ ਤੁਹਾਡੇ ਅ, ਵਿਆਹ ਹੋਇਆ ਗਾ ਤੇ ਤੁਹਾਡੇ ਡਾਕੂਮੈਂਟ ਤਿਆਰ ਕੀਤੇ ਗਏ, ਕੋਈ ਆਧਾਰ ਕਾਰਡ ਬਣਾਇਆ ਗਿਆ ਤੁਹਾਡੇ ਨਾਮ 'ਤੇ ਜਾਂ ਕੋਈ ਅ, ਕੋਈ ਸਰਟੀਫਿਕੇਟ ਬਣਾਇਆ ਗਿਆ, ਮੈਰਿਜ ਸਰਟੀਫਿਕੇਟ?
ਨਹੀਂ ਸਰ, ਉਹਨਾਂ ਨੇ ਕੁਛ ਵੀ ਨਹੀਂ ਬਣਵਾਇਆ ਸੀ। ਮੈਂ ਡੇਢ ਸਾਲ ਹੋ ਗਿਆ ਮੇਰੇ ਵਿਆਹ ਨੂੰ, ਹਜੇ ਤੱਕ ਉਹਨਾਂ ਨੇ ਆਧਾਰ ਕਾਰਡ ਤੱਕ ਵੀ ਨਹੀਂ ਬਣਾਇਆ, ਨਾ ਕੋਈ ਵੋਟ ਮੇਰੀ ਉੱਥੋਂ ਦੀ, ਕੁਛ ਵੀ ਨਹੀਂ।
ਜੀ।
ਮਤਲਬ ਮੇਰਾ ਨਾਮ ਨਹੀਂ ਉਹਨਾਂ ਨੇ ਆਪਦੇ ਨਾਮ ਨਾਲ ਚੜ੍ਹਵਾਇਆ ਸੀਗਾ।
ਜੀ। ਜਦੋਂ ਲਾਵਾਂ ਫੇਰਾ ਹੋਈਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਸਰਟੀਫਿਕੇਟ ਬਣਦਾ ਗਾ, ਉਹ ਸਰਟੀਫਿਕੇਟ ਤੁਹਾਡੇ ਕੋਲ ਹੈਗਾ ਗਾ?
ਹਾਂਜੀ, ਉਹ ਮੇਰੇ ਕੋਲ ਹੈਗਾ, ਉਹਦੀ ਮੇਰੇ ਕੋਲ ਜ ਕਾਪੀ ਆ, ਜਿਹੜਾ ਰੀਅਲ ਵਾਲਾ ਉਹ ਉਹ ਲੈ ਗਏ ਸੀਗੇ ਪਹਿਲਾਂ ਹੀ।
ਹੂੰ। ਜੀ।
ਹਾਂਜੀ।
ਤੇ ਪਾਸਪੋਰਟ ਵਗੈਰਾ ਇਹਦਾ ਤੁਹਾਡਾ ਬਣਿਆ ਸੀ ਤੁਹਾਡੇ ਕੋਲੇ ਤੇ ਸਹੁਰੇ ਪਰਿਵਾਰ ਕੋਲੇ?
ਉਹ ਉਹਨਾਂ ਕੋਲ ਹੀ ਆ, ਉਹਨਾਂ ਤੋਂ ਮੈਂ ਮੰਗਿਆ ਵੀ ਸੀ, ਉਹ ਕਹਿੰਦੇ ਵੀ ਕੋਈ ਨਾ ਕਿਸੇ ਹਿਸਾਬ ਨਾਲ ਦੇਵਾਂਗੇ।
ਜੀ, ਉਹਦੇ ਵਿੱਚ ਤੁਹਾਡੇ ਹਸਬੈਂਡ ਦਾ ਨਾਮ ਲਿਖਿਆ ਹੋਇਆ ਹੈਗਾ?
ਨਹੀਂ ਨਹੀਂ, ਉਹ ਮੇਰੇ ਇਕੱਲੀ ਦੇ ਸਰਟੀਫਿਕੇਟਸ ਨੇ।
ਜੀ।
ਮੇਰੇ ਸਕੂਲ ਦੇ ਸਰਟੀਫਿਕੇਟ ਆ, ਮੇਰਾ ਆਧਾਰ ਕਾਰਡ ਆ, ਮੇਰਾ ਪੈਨ ਕਾਰਡ ਆ ਅਤੇ ਮੇਰਾ ਪਾਸਪੋਰਟ ਆ।
ਜਿਹੜੇ ਤੁਹਾਡੇ ਸਕੂਲ ਦੇ ਡਾਕੂਮੈਂਟ ਸੀ ਤੁਹਾਡੇ ਸਹੁਰੇ ਪਰਿਵਾਰ ਕੋਲ ਹੀ ਰਹਿ ਗਏ ਸਾਰੇ?
ਹਾਂਜੀ ਹਾਂਜੀ, ਉਹਨਾਂ ਨੇ ਮੈਥੋਂ ਉਦੋਂ ਲਏ ਸੀ ਵੀ ਅਸੀਂ ਫਾਈਲ ਲਾਉਣੀ ਆ, ਅਤੇ ਇਸ ਤੋਂ ਬਾਅਦ ਤਾਂ ਉਹਨਾਂ ਨੇ ਮੈਨੂੰ ਕਦੇ ਦਿਖਾਈ ਵੀ ਨਹੀਂ।
ਹੂੰ, ਤੁਸੀਂ ਮੰਗਣ ਦੀ ਕੋਸ਼ਿਸ਼ ਨਹੀਂ ਕਰੀ ਵੀ ਮੈਨੂੰ ਦਿਓ?
ਕਰੀ ਆ ਸਰ, ਮੈਂ ਪੁਲਿਸ ਨੂੰ ਵੀ ਕਿਹਾ ਸੀ ਵੀ ਮੈਨੂੰ ਲੈ ਦਿਓ, ਉਹ ਕਹਿੰਦੇ ਕੋਈ ਨਾ ਲੈ ਦਾਂਗੇ, ਬਸ ਐਂਈ ਟਾਲ ਦਿੰਦੇ ਆ ਮੈਨੂੰ।
ਹੂੰ।
ਜਦੋਂ ਤੁਹਾਡੀ ਧੀ ਵਿਆਹੁਣੀ ਸੀਗੀ ਤੇ ਤੁਹਾਨੂੰ ਪਤਾ ਸੀ ਇਸ ਚੀਜ਼ ਦਾ, ਤੁਸੀਂ ਆਸੇ-ਪਾਸੇ ਅ, ਪਿੰਡ ਜਾ ਕੇ ਪਤਾ ਕੀਤਾ ਸੀਗਾ ਜੀ?
ਹਾਂਜੀ, ਅਸੀਂ ਬਿਲਕੁਲ ਪਤਾ ਕੀਤਾ ਸੀਗਾ ਅਤੇ ਸਾਰਿਆਂ ਨੇ ਬਸ ਇੱਕ ਵੀ ਗੱਲ ਕਹੀ ਹੈ ਵੀ ਮੁੰਡਾ ਵਧੀਆ ਠੀਕ ਠਾਕ ਆ।
ਜੀ।
ਉਸ ਭਰੋਸੇ 'ਤੇ ਚੱਲ ਅਸੀਂ ਆਖਿਆ ਵੀ ਠੀਕ ਆ, ਵਧੀਆ ਗਾ।
ਜੀ।
ਅਤੇ ਪਰ ਸਾਨੂੰ ਵਿਚਲੀਆਂ ਗੱਲਾਂ ਦਾ ਤਾਂ ਹੁਣ ਹੀ ਪਤਾ ਲੱਗਦਾ ਗਾ ਜਦੋਂ ਬੱਚੀ ਨਾਲ ਕੁੱਟਮਾਰ ਹੁੰਦੀ ਆ, ਸਭ ਕੁਛ ਹੁੰਦਾ ਗਾ।
ਜੀ। ਤਾਂ
ਤੁਸੀਂ ਮੁੰਡੇ ਦੇ ਡੈਡੀ ਨਾਲ, ਮੰਮੀ ਨਾਲ ਕੋਈ ਗੱਲਬਾਤ ਕਰੀ ਵੀ ਤੁਸੀਂ ਇਹੋ ਜਿਹਾ ਬਿਹਾਵ ਕਿਉਂ ਸਾਡੀ ਲੜਕੀ ਨਾਲ ਕਰ ਰਹੇ ਹੋ?
ਦੇਖੋ ਜੀ, ਹੁੰਦੀਆਂ ਹੀ ਆ, ਉਹ ਸਾਨੂੰ ਹਮੇਸ਼ਾ ਧਮਕੀਆਂ ਹੀ ਦਿੰਦੇ ਆ ਵੀ ਤੁਸੀਂ ਸਾਡਾ ਕੀ ਕਰ ਲਓਗੇ ਅਤੇ ਕੀ ਕਰ ਸਕਦੇ ਹੋ, ਠੀਕ ਆ ਨਾ। ਅਤੇ ਬਾਹਲੀ ਗੱਲ ਕੀ ਹੈ ਵੀ ਜੇ ਕੁੜੀ ਨਾਲ ਫੋਨ 'ਤੇ ਵੀ ਗੱਲ ਕਰਦੇ ਸੀਗੇ ਤਾਂ ਕੋਲੇ ਬਹਿ ਕੇ ਗੱਲਾਂ ਕਰਾਉਂਦੇ ਸੀ, ਦੋ ਤਿੰਨ ਕੁ ਮਿੰਟ ਗੱਲ ਕਰਦੀ ਸੀ, ਨਹੀਂ ਸਾਡੇ ਨਾਲ ਗੱਲ ਹੀ ਨਹੀਂ ਕਰਨ ਦਿੰਦੇ ਸੀ, ਆਪ ਤਾਂ ਕਰਨੀਆਂ ਹੀ ਕੀ ਸੀ ਸਾਡੇ ਨਾਲ।
ਜਿਹੜਾ ਵਿਆਹ ਹੋਇਆ ਸੀਗਾ, ਵਿਆਹ ਤੇ ਖਰਚਾ ਕੀਤਾ ਸੀਗਾ, ਉਹ ਤੁਸੀਂ ਕੀਤਾ ਸੀਗਾ ਕਿ ਉਹਨਾਂ ਨੇ ਮੁੰਡੇ ਵਾਲਿਆਂ ਨੇ ਕੀਤਾ ਸੀਗਾ?
ਦੇਖੋ ਜੀ, ਜਿਹੜਾ ਇੱਧਰ ਹੋਇਆ ਸੀ ਉਹ ਤਾਂ ਅਸੀਂ ਆਪ ਹੀ ਕੀਤਾ ਸੀ, ਉੱਧਰਲਾ ਉਹਨਾਂ ਨੇ ਆਪ ਮੰਨਿਆ ਸੀਗਾ ਵੀ ਇਸ ਪਿੰਡ ਵਾਲੀ ਕੁੜੀ ਅਸੀਂ ਆਪ ਕਰਾਂਗੇ ਖਰਚਾ।
ਲੜਕੀ ਨੂੰ ਪਰੇਸ਼ਾਨ ਕੌਣ ਕਰਦੇ, ਸਹੁਰਾ ਜਾਂ ਘਰ ਵਾਲਾ?
ਸਹੁਰਾ ਜਦੋਂ ਸਹੁਰਾ ਹੀ ਆਉਂਦਾ ਸੀ ਉਹੀ ਉਦੋਂ ਕੁੱਟਮਾਰ ਕਰਦਾ ਸੀਗਾ, ਜਦੋਂ ਛੁਡਾਉਣ ਦੇ ਬਾਵਜੂਦ ਵੀ ਆਪ ਕੁੱਟਣ ਲੱਗਦਾ ਸੀ। ਉਹ ਵੀ ਹੱਥਾਂ 'ਤੇ ਜਿਹੜੇ ਨੀਲ ਆ ਕੁੜੀ ਦੇ, ਉਹ ਵੀ ਸਾਡੇ ਕੋਲ ਫੋਟੋ ਪਈਆਂ ਹੈਗੀਆਂ।
ਹੂੰ, ਕੀ ਕਹਿੰਦਾ ਸਹੁਰਾ?
ਹਾਂ, ਬਸ ਜਦੋਂ ਛੁਡਾਉਂਦਾ ਸੀ ਨਾਲ ਮਾਰਦਾ ਸੀਗਾ, ਕੁੱਟਮਾਰ ਕਰਦਾ ਸੀ, ਹਮੇਸ਼ਾ ਧਮਕੀਆਂ, ਸਾਨੂੰ ਵੀ ਧਮਕੀਆਂ 'ਚ ਹੀ ਰੱਖਿਆ ਸੀਗਾ ਇਹਨਾਂ ਨੇ।
ਹੂੰ।
ਤੁਹਾਨੂੰ ਕਿਹੋ ਜਿਹੀਆਂ ਧਮਕੀਆਂ ਆਉਂਦੀਆਂ ਸੀ?
ਸਾਨੂੰ ਆਉਂਦੀਆਂ ਸੀ ਵੀ ਮੇਰੀ ਪਾਵਰ ਆ, ਵੀ ਤੁਸੀਂ ਕੀ ਕਰ ਸਕਦੇ ਹੋ, ਠੀਕ ਆ ਨਾ, ਮੈਂ ਤੁਹਾਨੂੰ ਐਂ ਕਰ ਦੂੰ, ਜੋ ਕਰ ਦੂੰਗਾ। ਦੇਖ, ਦਿਸੀ ਜਾਂਦਾ ਸਾਨੂੰ, ਸਾਡਾ ਵੀ ਦਿਸੀ।
ਜਦੋਂ ਧਮਕੀਆਂ ਆਉਂਦੀਆਂ ਸੀ, ਤੁਸੀਂ ਇਹਦੀ ਕੋਈ ਕੰਪਲੇਂਟ ਕਰੀ ਪੁਲਿਸ ਕੋਲੇ?
ਦੇਖੋ, ਸਾਨੂੰ ਉਦੋਂ ਇਸ ਗੱਲ ਬਾਰੇ ਪਤਾ ਹੀ ਨਹੀਂ ਸੀਗਾ ਵੀ ਅਸੀਂ ਐਂ ਕਰੀਏ ਵੀ ਸਾਡੇ ਨਾਲ ਇੱਥੋਂ ਤੱਕ ਇਹ ਐਂ ਧੋਖਾ ਕਰਨਗੇ।
ਹੂੰ
ਅਸੀਂ ਆਪਦਾ ਚੁੱਪ ਚਾਂਦ ਹੀ ਸਹਿੰਦੇ ਰਹੇ ਹਾਂ।
ਹੂੰ
ਸਭ ਤੋਂ ਵੱਡਾ ਕਸੂਰ ਤਾਂ ਦੇਖੋ ਜੀ ਮਾਪੇ ਦਾ ਹੀ ਹੁੰਦਾ ਨਾ।
ਹੂੰ ਹੂੰ
ਜਿਸ ਟਾਈਮ ਉਹਨੂੰ ਪਤਾ ਸੀ ਵੀ ਮੇਰਾ ਬੇਟਾ ਪਹਿਲਾਂ ਵਿਆਹਿਆ ਵਿਆ ਗਾ, ਵੀ ਮੈਂ ਦੂਜੀ ਵਾਰ ਵਿਆਹੁਣਾ ਗਾ, ਉਹ ਇੱਕ ਵਰਦੀ ਪਾ ਕੇ ਹੀ ਸਾਨੂੰ ਰੋਬ ਜਗਾ ਰਿਹਾ ਗਾ, ਠੀਕ ਆ ਨਾ।
ਹੂੰ ਹੂੰ
ਜੇ ਕਰਨ ਮੈਂ ਆਪਦਾ ਪਹਿਲਾਂ ਪੁੱਤ ਵਿਆਹੂੰਗੀ, ਦੂਜੀ ਵਾਰ ਵਿਆਹੂੰ ਤਾਂ ਮੈਂ ਸਜ਼ਾ ਭੁਗਤਣੀ ਹੋਈ ਆ ਨਾ।
ਹੂੰ
ਇਹ ਹੱਕਦਾਰੀ ਆ ਉਹ ਸਜ਼ਾ ਦੇ, ਪਹਿਲਾਂ ਸਹੁਰਾ ਹੀ ਹੱਕਦਾਰ ਆ।
ਹੂੰ
ਸਭ ਤੋਂ ਵੱਡੀ ਚੀਜ਼ ਅਸੀਂ ਸਹੁਰੇ ਨੂੰ ਵਿੱਚ ਲੈਂਦੇ ਹਾਂ, ਸਾਡਾ ਦੋਸ਼ੀ ਪਹਿਲਾਂ ਉਹੀ ਆ।
ਹੂੰ ਤੁਸੀਂ ਦੱਸ ਪੁੱਛ ਜਮ੍ਹਾਂ ਹੀ ਨਹੀਂ ਕਰੀ? ਰਿਸ਼ਤਾ ਜਦੋਂ ਕਰਦੇ ਆ ਆਪਾਂ ਨਾ ਆਸੇ ਪਾਸਿਓਂ ਪੁੱਛਦੇ ਆ ਵੀ ਅਸੀਂ ਰਿਸ਼ਤਾ ਕਰਨਾ, ਫਲਾਨਾ ਘਰ ਕਿਹੋ ਜਿਹਾ, ਫਲਾਨਾ ਪਿੰਡ 'ਚ ਕਿਵੇਂ ਆ, ਉਹਦਾ ਚਾਲ ਚੱਲਣ ਕਿਹੋ ਜਿਹਾ, ਉਹਦੀ ਉੱਠਣੀ ਬੈਠਣੀ ਕਿਹੋ ਜਿਹੀ ਆ, ਪੁੱਛਦੇ ਆ ਕੋਈ? ਪੁੱਛਿਆ ਮਾੜਾ ਮੋਟਾ?
ਪਹਿਲੀ ਗੱਲ ਵੀਰ ਜੀ, ਅਸੀਂ ਸਾਰਾ ਕੁਛ ਪੁੱਛ ਕੇ ਹੀ ਕੀਤਾ ਸੀਗਾ। ਕਿਉਂ, ਠੀਕ ਆ ਨਾ, ਵੀ ਆਪਾਂ ਇੱਕ ਵਾਰੀ ਵੀ ਮਸਾਂ ਧੀ ਦਾ ਵਿਆਹ ਕਰ ਸਕਦੇ ਹਾਂ।
ਹੂੰ
ਅਤੇ ਸਾਰੀ ਪੁੱਛ ਦੱਸ ਅਸੀਂ ਉਹਨਾਂ ਦੇ ਪਿੰਡ 'ਚੋਂ ਵੀ ਕੀਤੀ ਹੈ। ਵਿਚੋਲਾ ਸਾਹਿਬ ਨੂੰ ਵੀ ਅਸੀਂ ਇਹੀ ਗੱਲ ਕਰੀ ਸੀ, ਕਹਿੰਦਾ ਸੀ ਬਹੁਤ ਵੱਡਾ ਵਧੀਆ ਪਰਿਵਾਰ ਆ। ਕੁਆਰੇ ਨਾਤੇ ਵੀ ਇੱਥੇ ਆਉਂਦਾ ਰਿਹਾ ਗਾ, ਮੇਰੇ ਸਾਰੇ ਆਸ ਗੁਆਂਢ ਨੂੰ ਪਤਾ ਗਾ ਵੀ ਉਹ ਸਹੁਰਾ ਸਾਹਿਬ ਆਉਂਦਾ ਸੀ, ਵੀ ਇੰਨੇ ਕੁ ਝਲਕੇ ਦਿੰਦਾ ਸੀ ਵੀ ਅਸੀਂ ਕੁਛ ਦੱਸ ਹੀ ਨਹੀਂ ਸਕਦੇ। ਵੀ ਅਸੀਂ ਆਖਿਆ ਵੀ ਚਲੋ ਰਿਸ਼ਤੇਦਾਰ ਵਧੀਆ ਮਿਲ ਗਏ ਆ, ਅਸੀਂ ਤਾਂ ਇਹੀ ਸੋਚਿਆ ਸੀ ਨਾ ਵੀ ਵਧੀਆ ਮਿਲ ਗਏ ਆ।
ਜਦੋਂ ਮੰਗੀ ਸੀ ਕੁੜੀ ਉਦੋਂ ਤੁਹਾਡੇ ਘਰੇ ਆਉਂਦਾ ਹੁੰਦਾ ਸੀ ਮਿਲਣ?
ਹਾਂ, ਆਉਂਦਾ ਹੁੰਦਾ ਸੀਗਾ ਜੀ। ਕਹਿ ਦਿੰਦੇ ਸੀਗੇ ਪੜ੍ਹੇ ਲਿਖਿਆਂ ਨੂੰ ਵੀ ਸਾਨੂੰ ਕੋਈ ਇਹੋ ਜਿਹਾ ਨਹੀਂ ਹੈਗਾ। ਚਲੋ ਅਸੀਂ ਵੀ ਸਮਝ ਲਏ ਵੀ ਪੜ੍ਹੇ ਲਿਖੇ ਆਸ ਆ ਜਾਂਦੇ ਆ, ਹੈ ਨਾ।
ਹੂੰ
ਅਤੇ ਵੀ ਉਦੋਂ ਤਾਂ ਬਹੁਤ ਵੱਡੀਆਂ ਵੱਡੀਆਂ ਉਹ ਗੱਲਾਂ ਕਰਦਾ ਸੀਗਾ।
ਹੂੰ
ਅਤੇ ਚਲੋ ਸਾਨੂੰ ਵੀ ਐਂ ਸੀਗਾ ਵੀ ਬੇਟੀ ਨੂੰ ਬਾਹਰ ਤੋਰ ਦੇਣਗੇ। ਚਲੋ ਸਾਨੂੰ ਫੇਰ ਵੀ ਇਹ ਗੱਲ ਦਾ ਨਹੀਂ ਸੀਗਾ, ਜੇਕਰ ਨਹੀਂ ਤੋਰਨਾ ਸੀਗਾ, ਠੀਕ ਹੈ ਨਾ, ਸਾਨੂੰ ਇੱਕ ਵਾਰੀ ਕਹਿ ਦਿੰਦੇ ਵੀ ਸਾਡਾ ਇਕੱਲਾ ਮੁੰਡਾ ਹੈਗਾ, ਵੀ ਅਸੀਂ ਤੋਰਨਾ ਨਹੀਂ।
ਹੂੰ
ਉਹ 'ਚ ਵੀ ਸਾਨੂੰ ਕੋਈ ਇਹੋ ਜਿਹਾ ਨਹੀਂ ਸੀਗਾ। ਸਾਨੂੰ ਐਂ ਸੀਗਾ ਵੀ ਸਾਡੀ ਧੀ ਆਪਦੇ ਘਰੇ ਸੁਖੀ ਵੱਸਦੀ।
ਹੂੰ
ਦੇਖ, ਸਾਨੂੰ ਬੋਝ ਚੱਕਣਾ ਹੁਣ ਬਹੁਤ ਔਖਾ ਗਾ। ਸਾਨੂੰ ਪਤਾ ਵੀ ਸਾਡੇ ਦਿਲ 'ਤੇ ਹੁਣ ਕੀ ਬੀਤ ਰਹੀ ਆ।
ਹੂੰ ਕਿਹੜਾ ਪਿੰਡ ਸੀ ਜਿਹੜੀ ਇੱਥੇ ਵਿਆਹੀ ਸੀ ਗੁੱਡੀ ਆਪਣੀ?
ਕੋਲਡ ਛਾਪਾ ਜੀ।
ਕੋਲ ਛਾਪਾ, ਇਹ ਕਿਹੜੇ ਜ਼ਿਲ੍ਹੇ ਦਾ ਪਿੰਡ ਹੈ ਇਹ?
ਇਹ ਬਰਨਾਲਾ ਜ਼ਿਲ੍ਹੇ 'ਚ ਪੈਂਦਾ ਜੀ।
ਬਰਨਾਲੇ ਜ਼ਿਲ੍ਹੇ 'ਚ ਪੈਂਦਾ।
ਹਾਂਜੀ।
ਮੁੰਡੇ ਦਾ ਨਾਮ ਕੀ ਸੀਗਾ ਜੀ?
ਜਸਪ੍ਰੀਤ ਸਿੰਘ ਜੀ।
ਤੇ ਉਹਦੇ ਅਹ, ਪਿਓ ਦਾ ਨਾਮ ਕੀ ਸੀਗਾ ਜੀ?
ਉਹਦਾ ਵੀ ਰਣਜੀਤ ਸਿੰਘ ਸੀਗਾ ਜੀ।
ਰਣਜੀਤ ਸਿੰਘ ਸੀਗਾ।
ਹਾਂਜੀ।
ਤੇ ਕੀ ਲੱਗਦਾ ਕਿ ਹੁਣ ਤੁਹਾਨੂੰ ਵੀ ਅਹ, ਕੋਈ ਪੁਲਿਸ ਕਾਰਵਾਈ ਕਰੂਗੀ?
ਦੇਖੋ ਵੀ ਸਾਨੂੰ ਪੁਲਿਸ 'ਤੇ ਕੋਈ ਉਮੀਦ ਨਹੀਂ ਹੈਗੀ।
ਜੀ।
ਹਾਂ, ਸਾਨੂੰ ਕੋਈ ਉਮੀਦ ਨਹੀਂ ਪੁਲਿਸ 'ਤੇ ਵੀ ਸਾਡੇ ਕੋਈ ਕਾਰਵਾਈ ਕਰੂਗੀ। ਠੀਕ ਆ, ਪਿੰਡ ਪੱਧਰ 'ਤੇ ਮੇਰਾ ਪਿੰਡ ਜਥੇਬੰਦੀਆਂ ਮੇਰੇ ਨਾਲ ਉੱਠੀਆਂ ਵੀ ਗਈਆਂ, ਠੀਕ ਆ, ਵੀ ਸਾਨੂੰ ਇਸ ਚੀਜ਼ 'ਤੇ ਭਰੋਸਾ ਗਾ।
ਹੂੰ।
ਅਤੇ ਬਾਕੀ ਮੈਂ ਹੋਰ ਵੀ ਬੇਨਤੀ ਕਰਦੀ ਹਾਂ ਨਿਹੰਗਾ ਸਿੰਘਾਂ ਵੀਰਾਂ ਨੂੰ ਵੀ ਅਤੇ ਵੀ ਵੱਧ ਚੜ੍ਹ ਕੇ ਸਾਨੂੰ ਸਾਥ ਦੇਣ।
ਹੂੰ ਜਥੇਬੰਦੀਆਂ ਤੋਂ ਜਾਣੀ ਕਿ ਤੁਸੀਂ ਹੁਣ ਮਦਦ ਮੰਗ ਰਹੇ ਹੋ, ਪ੍ਰਸ਼ਾਸਨ ਤੋਂ ਮੰਗ ਦੀ ਜਿਹੜੀ ਗੁਹਾਰ ਆ ਤੁਹਾਡੀ ਅ, ਟੁੱਟ ਚੁੱਕੀ ਹੈ।
ਹਾਂਜੀ ਜੀ, ਉਹ ਉਮੀਦ ਟੁੱਟ ਚੁੱਕੀ ਜੀ, ਟੁੱਟ ਹੀ ਚੁੱਕੀ। ਜਦੋਂ ਕਹਿ ਦਿੰਦੇ ਆ ਹਾਂ ਅਸੀਂ ਜਾਵਾਂਗੇ, ਆਲਮ ਟੋਲ ਕਰੀ ਜਾਂਦੇ ਵੀਹ ਬੰਦੇ, ਅਸੀਂ ਰਾਤ ਜਾ ਕੇ ਆਏ ਆ, ਬੰਦੇ ਬੁੜੀਆਂ, ਵੀ ਸਾਨੂੰ ਹਜੇ ਵੀ ਕੋਈ ਗੱਲ ਉਹਨਾਂ ਨੇ ਰਾਹ ਨਹੀਂ ਪਾਈ ਗੀ।
ਜੀ, ਤਾਂ ਤੁਹਾਡਾ ਕੰਮਕਾਰ ਕੀ ਹੈ ਜਿਹੜਾ ਤੁਸੀਂ ਅ, ਪਰਿਵਾਰ ਤੁਹਾਡਾ ਚੱਲਦਾ ਗਾ?
ਦੇਖੋ ਜੀ, ਸਾਡਾ ਕੰਮਕਾਰ ਕੁਛ ਨਹੀਂ ਹੈਗਾ। ਇਹਦਾ ਪਿਓ ਆ ਗੋਡਿਆਂ ਤੋਂ ਆਂਝਾ ਹੋਇਆ ਬੈਠਾ, ਸਿਰਫ ਉਹ ਦਿਹਾੜੀ ਕਰਦਾ ਗਾ।
ਜੀ।
ਠੀਕ ਆ ਨਾ, ਹੋਰ ਸਾਡੇ ਚ ਕੋਈ ਨਾ ਜੀ, ਉੱਥੇ ਕਿਸੇ ਫੈਕਟਰੀ 'ਚ ਲੱਗਿਆ ਗਾ।
ਦਿਹਾੜੀ ਅ, ਮਿਸਤਰੀ ਮੁਸਤਰੀ ਨਾਲ ਜਾਂਦਾ ਜੀ? ਕਿੰਨੀ ਦਿਹਾੜੀ ਕਿੰਨੀ ਹੈ ਜੀ ਉਹਦੀ?
ਦਿਹਾੜੀ ਕੀ ਹੈ, ਤਿੰਨ ਸੌ ਰੁਪਈਆ ਦਿਹਾੜੀ ਆ, ਉਹ ਦੇਖ ਲਓ ਕੀ।
ਤੇ ਤੁਸੀਂ ਵੀ ਕੋਈ ਕੰਮਕਾਰ ਕਰਦੇ?
ਮੈਂ ਵੀ ਝਾੜੂ ਪੋਚੇ ਲਾਉਂਦੀ ਆ ਵੀਰੇ।
ਘਰਾਂ ਦੇ ਵਿੱਚ?
ਹਾਂਜੀ, ਕੰਮ ਕਰਦੀ
ਤੁਸੀਂ ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਹੋ?
ਹਾਂ। ਜੱਟ ਸਿੱਖ ਹੀ ਆ ਜੀ।
ਜੱਟ ਸਿੱਖ ਹੀ।
ਹਾਂਜੀ।
ਜੀ, ਇੱਧਰ ਪਰਿਵਾਰ ਹੋਰ ਵੀ ਹੈ ਇਹਨਾਂ ਦੇ ਘਰਾਂ ਦੇ ਰਿਸ਼ਤੇਦਾਰ ਭੈਣ ਭਾਈ, ਕਿਵੇਂ ਆ ਪਰਿਵਾਰ?
ਬਸ ਜੀ ਤੁਹਾਨੂੰ ਪਤਾ ਹੀ ਆ, ਗਰੀਬ ਆਪਾਂ ਨੂੰ ਧੀ ਠਾਉਣੀ ਬਹੁਤ ਔਖੀ ਆ, ਪਰ ਅਸੀਂ ਜਾ ਜਾ ਦੇਖ ਲਿਆ ਬੇਟਾ, ਪਰ ਇਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ। ਰਾਤ ਵੀ ਕੋਈ ਸਾਨੂੰ ਰਾਹ ਨਹੀਂ ਮਿਲਿਆ ਬੇਟਾ। ਪਰ ਤੁਹਾਨੂੰ ਪਤਾ ਵੀ ਜ- ਕਦੋਂ ਵੀ ਆਪਾਂ ਜਿਹੜੇ ਵਿਚੋਲੇ ਹੁੰਦੇ ਉਹ ਝੂਠ ਬੋਲਦੇ ਆ, ਕੋਈ ਸੱਚ ਤਾਂ ਬੋਲਦਾ ਨਹੀਂ। ਆਪਾਂ ਨੂੰ ਸਭ ਨੂੰ ਹੀ ਪਤਾ ਵੀ ਵਿਚੋਲੇ ਕਦੇ ਸੱਚ ਬੋਲਣਗੇ? ਉਹ ਉਹਨਾਂ ਦਾ ਪਹਿਲਾਂ ਉਹਨਾਂ ਨੂੰ ਆਪ ਹੀ ਦੱਸਣ ਦਾ ਹੱਕ ਸੀ ਵੀ ਸਾਡਾ ਬੇਟਾ ਪਹਿਲਾਂ ਵਿਆਹਿਆ ਹੋਇਆ। ਉਹਨਾਂ ਨੇ ਕਿਉਂ ਮਤਲਬ ਬੱਚੀ ਇੱਕ ਗਰੀਬ ਘਰ ਦੀ ਧੀ, ਹੁਣ ਦੋ ਸਾਲ ਹੋ ਗਏ ਸੀ ਬੇਟਾ, ਅੱਜ ਨੂੰ ਬੱਚੀ ਬਾਹਰ ਗਈ ਹੁੰਦੀ, ਆਪਣੇ ਬੱਚੇ ਜਾਂਦੇ ਹੀ ਆ ਬਾਹਰ। ਦੂਜੀ ਗੱਲ, ਜਿਹੜਾ ਸਹੁਰਾ ਉਹ ਤਾਂ ਆਪਾਂ ਧੀ ਬਣਾ ਕੇ ਲੈ ਕੇ ਆਉਂਦੇ ਹਾਂ, ਅਸੀਂ ਕਿਹੜਾ ਨੂੰਹਾਂ ਲਿਆਂਦੀਆਂ ਨੇ, ਸਾਡੇ ਵੀ ਘਰੇ ਨੂੰਹ ਧੀ ਵਰਗ ਹੀ ਆਈ ਵੀ ਆ। ਤੇ ਪਰ ਸਹੁਰਾ ਐਡੀਆਂ ਗੱਲਾਂ ਬੋਲਦਾ ਚੰਗਾ ਨਹੀਂ ਲੱਗਦਾ। ਵੈਸੇ ਉਹਨਾਂ ਨੂੰ ਮੈਂ ਵੀ ਬੋਲੀ ਸੀ ਉੱਥੇ ਵੀ ਤੁਸੀਂ ਦੇਸ਼ ਦੀ ਰੱਖਿਆ ਰੱਖਦੇ ਹੋ, ਅਸੀਂ ਵੀ ਫੌਜੀ ਸੀ ਸਾਡੇ ਘਰ ਦੇ, ਵੀ ਤੁਸੀਂ ਫੌਜ 'ਚ ਸੀਗੇ, ਤੁਸੀਂ ਮਤਲਬ ਦੇਸ਼ ਦੀ ਰੱਖਿਆ ਰੱਖੀ ਆ, ਪਰ ਆਹ ਤੁਸੀਂ ਕਰਦੇ ਚੰਗੇ ਨਹੀਂ ਲੱਗਦੇ। ਤੇ ਉੱਥੇ ਇਹਨਾਂ ਨੇ ਬੈਠਿਆਂ ਨੇ ਇਹ ਕਿਹਾ ਸੀ ਵੀ ਅਸੀਂ ਦੋਨੇ ਬੱਚੇ ਬੇਦਖਲ ਕਰਤੇ। ਉਹ ਕਹਿੰਦੇ, ਫਿਰ ਮੈਂ ਉਹਨਾਂ ਨੂੰ ਇਹ ਵੀ ਜਵਾਬ ਦਿੱਤਾ, ਮੈਂ ਕਿਹਾ ਪਰ ਤੁਸੀਂ ਨੂੰ ਮੈਂ ਗੱਲ ਕਹਿ ਨਹੀਂ ਸਕਦੀ, ਹੁਣ ਤੁਹਾਨੂੰ ਕਹਿਣੀ ਪਊ ਵੀ ਜਾਂਦਿਆਂ ਦੀ ਅਕਲ ਤੇ ਆਉਂਦਿਆਂ ਦੀ ਰਫਲ, ਤੁਹਾਨੂੰ ਰੱਖ ਕਿਹਨੇ ਲਿਆ ਪੁਲਿਸ 'ਚ? ਪੁਲਿਸ 'ਚ ਤੁਹਾਨੂੰ ਕੌਣ ਰੱਖਣ ਵਾਲਾ ਸੀ ਵੀ? ਪਰ ਤੁਸੀਂ ਹੁਣ ਬੱਚੀ ਦੀ ਕੋਈ ਵੀ ਉਹ ਕਰਦੇ ਨਹੀਂ। ਬਸ ਉਹ ਆਪਦੀਆਂ ਗੱਲਾਂ ਮੇਰੀ ਨਿਗਾਹ ਬਣਾਈ ਆ। ਇਹਦੀ ਮੰਮੀ ਕਹਿੰਦੀ ਆ ਮੈਂ ਖੂਨ ਤੌਰ ਤੇ ਆਇਆ। ਅਸੀਂ ਆਖਿਆ ਸੀ ਵੀ ਜੇ ਤੁਸੀਂ ਮਤਲਬ ਇਹ ਬੇਦਖਲ ਕਰਤਾ ਤੇ ਤੁਸੀਂ ਫਿਰ ਇਹਦੇ ਮਗਰ ਨਾ ਆਓ। ਬੇਟਾ, ਇਹ ਗੱਲ ਸਹੀ ਹੈ ਨਾ ਵੀ ਇਹ ਤੁਸੀਂ ਬੇਦਖਲ ਕਰਤਾ ਮਗਰ ਨਾ ਆਓ। ਉਹ ਕਹਿੰਦੇ ਵੀ ਇਹਦੀ ਮੰਮੀ ਕਹਿੰਦੀ ਹੈ ਮੇਰਾ ਖੂਨ ਦਾ ਰਿਸ਼ਤਾ, ਮੈਂ ਤਾਂ ਵੀ ਉਹ ਇੰਨੀਆਂ ਗੱਲਾਂ। ਪਰ ਅਸੀਂ ਜਾ ਜਾ ਦੇਖ ਲਿਆ ਬੇਟਾ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਸਾਡੇ ਹੁਣ ਨਿਹੰਗ ਵੀਰ ਤੇ ਸਾਰੇ ਜੰਦੀ ਜਥੇਬੰਦੀਆਂ ਹੀ ਕਰਨਗੇ।
ਜੀ, ਤਾਂ ਕੀ ਲੱਗਦਾ ਹੁਣ ਤੁਹਾਨੂੰ ਇਨਸਾਫ ਮਿਲ ਸਕੂਗਾ?
ਨਹੀਂ, ਮੈਨੂੰ ਪੁਲਿਸ ਵੱਲੋਂ ਤਾਂ ਕੋਈ ਉਮੀਦ ਨਹੀਂ ਹੈਗੀ, ਪਰ ਮੇਰੀ ਸਾਰੇ ਨਿਹੰਗ ਸਿੰਘਾਂ ਨੂੰ ਅਤੇ ਸਾਰੀਆਂ ਜਥੇਬੰਦੀਆਂ ਨੂੰ, ਕਲੱਬਾਂ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਪਲੀਜ਼ ਮੇਰਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਜੇ ਅਸੀਂ ਗਰੀਬ ਹਾਂ ਤਾਂ ਮੈਨੂੰ ਲੱਗਦਾ ਸਾਡੇ ਨਾਲ ਧੱਕਾ ਹੀ ਹੋ ਰਿਹਾ ਅਤੇ ਧੱਕਾ ਹੀ ਕਰਨਗੇ। ਅਤੇ ਮੈਂ ਸਾਰਿਆਂ ਤੋਂ ਸਾਥ ਦੀ ਉਮੀਦ ਰੱਖਦੀ ਹਾਂ।
ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਰੀ ਗੱਲ ਕੁੜੀਆਂ ਨੇ ਆਪ ਦੱਸ ਹੀ ਦਿੱਤੀ ਹੈਗੀ, ਤੇ ਰਹੀ ਗੱਲ ਅਗਲੇ ਪ੍ਰੋਸੈਸ ਦੀ, ਉਹ ਇਹ ਹੈਗਾ ਵੀ ਜਥੇਬੰਦੀਆਂ ਨੇ ਹੁਣ ਇੱਕ ਕਮੇਟੀ ਬਣੀ ਹੈਗੀ, ਜਿਹੜੀ ਕਿ ਤੀਹ ਮੈਂਬਰੀ ਕਮੇਟੀ ਬਣੀ ਆ। ਉਹਦੇ ਵਿੱਚੋਂ ਗਿਆਰਾਂ ਮੈਂਬਰੀ ਕਮੇਟੀ ਆ ਜਿਹੜੀ ਗੱਲਬਾਤ ਲਈ ਚੁਣੀ ਗਈ ਆ। ਉਹ ਹੁਣ ਸਾਰਾ ਜਿਹੜਾ ਮੈਟਰ ਹੈਗਾ ਉਹ ਜਥੇਬੰਦੀਆਂ ਦੇ ਕੋਲੇ ਆ ਇਸ ਟਾਈਮ। ਜਿਹੜੀ ਕੋਈ ਅਗਲੀ ਕਾਰਵਾਈ ਹੈਗੀ ਉਹ ਜਥੇਬੰਦੀਆਂ ਨੇ ਕਰਨੀ ਆ, ਠੀਕ ਹੈ। ਤੇ ਉਹਦੇ ਵਿੱਚ ਅ, ਪੰਜ ਛੇ ਜਥੇਬੰਦੀਆਂ ਨੇ, ਉਗਰਾਹਾਂ ਜਥੇਬੰਦੀ ਆ, ਕਿਰਤੀ ਕਿਸਾਨ ਯੂਨੀਅਨ ਆ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਬਾਕੀ ਹੋਰ ਪਿੰਡ ਦੇ ਵਿੱਚੋਂ ਕਲੱਬਾਂ ਤੇ ਨਗਰ ਪੰਚਾਇਤ ਆ। ਤੇ ਚਲੋ ਇਹ ਹਜੇ ਗੁੜੀਆ ਫਿਰ ਵੀ ਛੋਟੀ ਆ, ਪਰ ਜਿਹੜਾ ਅਗਲਾ ਪ੍ਰੋਸੈਸ ਹੈਗਾ ਉਹ ਜਿੰਨਾ ਵੀ ਜੇ ਨਗਰ ਕਹੂਗਾ ਉਹ ਸਾਰੇ ਜਾਣੇ ਰਲ ਕੇ ਅਗਲੇ ਪ੍ਰੋਸੈਸ ਦੇ ਲਈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਦੇ ਲਈ ਸਾਰਾ ਨਗਰ ਗੁੜੀਆ ਦੇ ਨਾਲ ਆ। ਬਾਕੀ ਬਾਹਰਲੀਆਂ ਜਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਕੁੜੀ ਦਾ ਸਾਥ ਦਿੱਤਾ ਜਾਵੇ।
ਜੀ ਬਹੁਤ ਮੁਸ਼ਕਲ ਹੈ, ਇਹ ਗਰੀਬ ਪਰਿਵਾਰ ਹੈ ਬਹੁਤ, ਪਰ ਇਹਨਾਂ ਨੂੰ ਕੋਈ ਪਤਾ ਨਹੀਂ ਸੀ ਵੀ ਇਹ ਸਾਡਾ ਇੰਨਾ ਤਕੜਿਆਂ ਨਾਲ ਵਾਹ ਪਊਗਾ। ਉਹ ਇਹਨੂੰ ਬੇਟੀ ਨੂੰ, ਸਾਡੀ ਬੇਟੀ ਕੋਈ ਲੱਗਦੀ, ਮੇਰੀ ਵੀ ਧੀ ਹੈਗੀ ਆ, ਸਭ ਦੀ ਹੈਗੀ ਆ। ਮੈਨੂੰ ਇਸ ਪਰਿਵਾਰ ਨੂੰ ਦੇਖ ਕੇ ਬਹੁਤ ਰੋਣਾ ਆਉਂਦਾ, ਤਰਸ ਆਉਂਦਾ ਵੀ ਇਸ ਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ। ਅ ਸਾਡੀ ਮੋਗੇ ਤੱਕ ਵੀ ਸੁਣਵਾਈ ਨਹੀਂ ਹੋਈ ਅਸੀਂ ਮੋਗੇ ਵੀ ਜਾ ਜਾ ਧਰਨੇ ਲਾਏ, ਡੀਐਸਪੀ ਮੂਹਰੇ ਵੀ ਲਾਏ ਧਰਨੇ, ਰਾਤ ਅਸੀਂ ਬਿਲਾਸਪੁਰ ਵੀ ਜਾ ਕੇ ਆਏ ਆ, ਪਰ ਸਬ ਇੰਸਪੈਕਟਰ ਨੇ ਵੀ ਸਾਡੀ ਕੋਈ ਨਹੀਂ ਸੁਣੀ। ਅਸੀਂ ਦਸ ਪੰਦਰਾਂ ਜਣੇ ਗਏ ਆ, ਗੱਡੀ ਤੇ ਗਏ ਆ, ਕੋਈ ਬਾਈਕ ਤੇ ਗਿਆ। ਉਹ ਕਹਿੰਦੇ ਬਸ ਲੋਕ ਲੱਗਿਆ ਹੋਇਆ ਇਹਨਾਂ ਦੇ ਸਹੁਰੇ। ਅਸੀਂ ਗਏ ਸੀ ਉਹਨਾਂ ਨੂੰ ਅਰੈਸਟ ਕਰਨ, ਸਿਰਫ ਸਾਨੂੰ ਉਹੀ ਪ੍ਰੂਫ ਦਿਖਾਇਆ ਵੀ ਲੋਕ ਲੱਗਿਆ ਇਹਦੇ ਸਹੁਰਿਆਂ ਦੇ ਗੇਟ, ਸਾਨੂੰ ਹੋਰ ਤਾਂ ਨਹੀਂ ਕੁਝ ਦਿਖਾਇਆ। ਕੀ ਪਤਾ ਗਏ ਆ ਜਾਂ ਨਹੀਂ ਗਏ, ਜਾਂ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਰਿਪੋਰਟ ਕਰਤੀ ਵੀ ਤੁਸੀਂ ਲੁਕ ਜਾਓ, ਅਸੀਂ ਆ ਰਹੇ ਹਾਂ ਤੁਹਾਨੂੰ ਅਰੈਸਟ ਕਰਨ, ਤੁਸੀਂ ਆਸੇ-ਪਾਸੇ ਹੋ ਜਾਓ।
ਜੀ।
ਪਰਿਵਾਰ ਵਾਲਿਆਂ ਨੇ ਅੱਜ ਰੋ ਰੋ ਕੇ ਆਪਣੇ ਦੁੱਖੜੇ ਬਿਆਨ ਕੀਤੇ ਆ ਤੇ ਪਰਿਵਾਰ ਦਾ ਹਾਲ ਵੀ ਜਿਹੜਾ ਬੇਹਾਲ ਹੈ। ਪਰਿਵਾਰ ਜਿਹੜੀ ਕਮਾਈ ਆ ਉਹ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ ਗਾ। ਤਾਂ ਜਿਹੜਾ ਘਰ ਦੇ ਹਾਲਾਤ ਦਿਖਾਏ ਜਾਣ ਤਾਂ ਸਿਰਫ ਘਰ ਦੇ ਵਿੱਚ ਦੋ ਕਮਰੇ, ਇੱਕ ਰਸੋਈ ਹੈ। ਤਾਂ ਵੇਖੋ ਪਿੰਡ ਵਾਲਿਆਂ ਨੇ ਕਹਿੰਦੇ ਵੀ ਅਸੀਂ ਪੂਰਾ ਸਾਥ ਦੇਵਾਂਗੇ, ਪਰ ਫਿਰ ਵੀ ਉਹਨਾਂ ਨੇ ਆਪਣਾ ਇੱਕ ਦੁੱਖੜਾ ਬਿਆਨ ਕੀਤਾ ਗਾ। ਕਹਿੰਦੇ ਵੀ ਸਾਡੀ ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਆ ਕੇ ਖੜਨ, ਕਿ ਸਾਡਾ ਸਾਥ ਦਿੱਤਾ ਜਾਵੇ। ਤਾਂ ਇਸੇ ਤਰ੍ਹਾਂ ਜੁੜੇ ਰਹੋ Pbnewstv ਨਾਲ ਤੇ ਮੈਂ ਹਰਮਨਦੀਪ ਸਿੰਘ ਸੋਢੀ, ਧੰਨਵਾਦ।